18ਵੀਂ Lok Sabha ਦੇ ਚੋਣ ਪਿੜ ਲਈ ਜਦੋਂ ਤੋਂ ਇਹ ਚੋਣਾਂ ਦਾ ਮੁੱਢ ਵੱਜਿਆ ਤਾਂ ਪਹਿਲਾਂ ਕਹਿਣ ਦਾ ਭਾਵ ਕਿ ਉਮੀਦਵਾਰਾਂ ਨੇ ਲੰਗੂਟ ਕੱਸਿਆ, ਫਿਰ ਵੋਟਰਾਂ ਨੇ ਵੋਟ ਪਾਈ ਤੇ ਹੁਣ ਜਿਹੜੀ ਵਾਰੀ ਹੈ ਕਾਊਂਟਿੰਗ ਏਜੰਟਾਂ ਦੀ, ਕਿਉਂਕਿ 1 ਜੂਨ ਨੂੰ ਇਹ ਗਿਣਤੀ ਮਿਣਤੀ ਹੈ, ਸਾਰਾ ਕੁਝ ਸਾਹਮਣੇ ਆ ਜਾਣਾ। ਰਹੀ ਗੱਲ ਇਸ ਵੇਲੇ ਧੜਕਣ ਵੱਡੇ ਪੱਧਰ ਉੱਤੇ ਤੇਜ਼ ਹੈ, INDIA ਗੱਠਜੋੜ ਵੀ ਇਸ ਮਾਮਲੇ ਦੇ ਵਿੱਚ ਚੌਕਸੀ ਦੇ ਵਿੱਚ ਹੈ ਤੇ ਨਾਲ ਹੀ ਕਹਿਣ ਦਾ ਭਾਵ ਕਿ NDA। INDIA ਗੱਠਜੋੜ ਵੱਲੋਂ 4 ਜੂਨ ਲਈ ਆਪਣੇ ਸਾਰੇ ਵਰਕਰਾਂ ਨੂੰ ਚੌਕਸ ਰਹਿਣ ਦਾ ਸੱਦਾ ਦਿੱਤਾ ਗਿਆ। ਕਹਿਣ ਦਾ ਭਾਵ ਕਿ INDIA ਗੱਠਜੋੜ ਦੇ ਆਗੂ ਰਾਹੁਲ ਗਾਂਧੀ ਤੇ ਜਿਹੜੇ ਇਸ ਵੇਲੇ ਕਨਵੀਨਰ ਨੇ ਮੱਲਿਕਾਰਜੁਨ ਖੜਗੇ। ਕੀ ਵਜ੍ਹਾ ਹੈ ਕਿ ਕਿਉਂ ਇਹ ਚੌਕਸ ਰਹਿਣ ਦਾ ਸੱਦਾ ਦਿੱਤਾ ਗਿਆ? ਅਜਿਹੇ ਸਾਰੇ ਨੇ ਤਮਾਮ ਮਸਲੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿਆਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸਭ ਤੋਂ ਪਹਿਲਾਂ ਸੇਖੋਂ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
Thank you ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਆਪਾਂ ਕਿਵੇਂ ਦੇਖਦੇ ਹਾਂ ਕਿ ਵਿਰੋਧੀ ਧਿਰ ਬੜਾ ਇਸ ਮਾਮਲੇ ਦੇ ਵਿੱਚ ਵੱਡੀ ਚੌਕਸੀ ਰੱਖ ਰਿਹਾ। ਚੋਣ ਕਮਿਸ਼ਨ ਭਾਰਤ ਸਰਕਾਰ ਨੂੰ ਵੀ ਲੰਘੇ ਕੱਲ ਇੱਕ ਵੱਡਾ ਵਫਦ ਮਿਲਦਾ, ਕਈ ਤਰ੍ਹਾਂ ਦੇ ਜਿਹੜੇ ਤੌਖਲੇ ਨੇ ਉਹ ਉੱਥੇ ਜਾ ਕੇ ਦਰਸਾਏ ਜਾਂਦੇ ਨੇ, ਕਈ ਤਰ੍ਹਾਂ ਦੀਆਂ ਮੰਗਾਂ ਮਸਲੇ ਉਠਾਏ ਜਾਂਦੇ ਆ ਤੇ ਨਾਲ ਜਿਹੜੀ ਵੱਡੀ ਗੱਲ ਹੈ ਕਿ INDIA ਗੱਠਜੋੜ ਨੇ ਖਾਸ ਕਰਕੇ Congress ਨੇ ਆਪਣੇ ਵਰਕਰਾਂ ਨੂੰ ਸੱਦਾ ਦਿੱਤਾ ਹੈ ਕਿ ਉਹ 4 ਜੂਨ ਨੂੰ ਕਹਿਣ ਦਾ ਭਾਵ ਕਿ ਵੋਟਾਂ ਦੀ ਗਿਣਤੀ ਵਾਲੇ ਦਿਨ ਚੌਕਸ ਰਹਿਣ। ਕੀ ਮੰਨਦੇ ਆ ਵੀ ਚੌਕਸ ਰਹਿਣ ਦਾ ਇਹ ਸੱਦਾ, ਕੀ ਵਜ੍ਹਾ, ਕਿਉਂ ਅਜਿਹਾ ਸੱਦਾ ਦਿੱਤਾ ਗਿਆ ਜੀ?
ਆਪਾਂ ਚੌਕਸ ਰਹਿਣ ਦਾ ਸੱਦਾ ਉਦੋਂ ਦਿੰਦੇ ਹਾਂ ਜਦੋਂ ਦੇਖਦੇ ਹਾਂ ਵੀ ਪਾਣੀ ਜਿਹੜਾ ਸਿਰ ਤੋਂ ਅੱਗੇ ਲੰਘ ਗਿਆ, ਜਾਂ ਸਾਨੂੰ ਲੱਗਦਾ ਕਿ ਜਿਹੜਾ ਸਾਡੇ ਅਗਲੇ ਪਾਸੇ ਬੈਠਾ ਹੈ, ਚਾਹੇ ਉਹ ਸਾਡਾ ਪੋਲੀਟੀਕਲ ਅਪੋਨੈਂਟ ਹੀ ਹੋਵੇ, ਉਹਦਾ ਜਿਹੜਾ ਕਾਰ ਵਿਵਹਾਰ ਹੈ, ਉਹਦੇ ਜਿਹੜੇ ਤੌਰ ਤਰੀਕੇ ਹੈ, ਜਿਹੜੀ ਉਹਦੀ ਮਨਸ਼ਾ ਹੈ, ਉਹਦੇ ਉੱਤੇ ਕਿਉਂ ਨਹੀਂ ਲੱਗਦਾ ਸਾਨੂੰ ਕਿ ਉਹਦਾ ਧੱਕੇਸ਼ਾਹੀ ਕਰਨ ਦਾ ਕੋਈ ਤਰੀਕਾ ਹੋ ਸਕਦਾ ਵਾ, ਉਹਦੇ ਤੋਂ ਬਚਣ ਵਾਸਤੇ ਚੌਕਸ ਰਹਿਣਾ ਪੈਂਦਾ। ਵੈਸੇ ਵਿਜੀਲੈਂਸ ਜਿਹੜੀ ਹੈਗੀ ਆ ਤੁਹਾਡੀ ਜਿਹੜੀ ਹੈਗੀ ਆ ਆਪਣੀ ਆਜ਼ਾਦੀ ਦਾ ਇੱਕ ਕਾਇਮ ਰੱਖਣ ਲਈ ਇੱਕ ਬਹੁਤ ਵੱਡਾ ਸੂਚਕ ਵਾ, ਬਹੁਤ ਵੱਡਾ ਇੱਕ ਜਿਹੜਾ ਹੈਗਾ ਵਾ ਪੈਰਾਮੀਟਰ ਵੀ ਹੈਗਾ। ਹਾਲਾਤ ਇੱਦਾਂ ਦੇ ਹੈਗੇ ਕਿ ਅਨਸਰਟਨਟੀ ਬਹੁਤ ਆ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਿਛਲੇ 10 ਸਾਲ ਦੀ ਰਾਜਨੀਤੀ ਚੱਲੀ ਆ ਔਰ ਜਿਸ ਤਰੀਕੇ ਨਾਲ ਖਾਸ ਕਰਕੇ ਆਪੋਜੀਸ਼ਨ ਲੀਡਰਸ ਨੂੰ, ਆਪੋਜੀਸ਼ਨ ਪਾਰਟੀਆਂ ਨੂੰ ਜੋ ਵੀ ਸਰਕਾਰ ਦੇ ਹੱਥ ਦੇ ਵਿੱਚ ਤੰਤਰ ਸੀਗਾ, ਚਾਹੇ ਉਹ ਸੰਵਿਧਾਨਕ ਸੀਗਾ ਚਾਹੇ ਉਹ ਗੈਰ ਸੰਵਿਧਾਨਕ ਸੀਗਾ, ਉਹ ਸਾਰੇ ਵਰਤ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪੋਜੀਸ਼ਨ ਨੂੰ ਜਿਹੜਾ ਹੈਗਾ ਸੀਗਾ ਉਹ ਦਬਾਉਣ ਦੀ ਕੋਸ਼ਿਸ਼ ਕੀਤੀ। BJP ਦਾ ਤਾਂ ਨਾਅਰਾ ਵੀ ਹੋ ਗਿਆ ਸੀ, Congress ਮੁਕਤ ਭਾਰਤ, Congress ਮੁਕਤ ਦੇਸ਼। ਇਹ ਤੋਂ ਵੱਧ ਜਿਹੜਾ ਹੈਗਾ ਵਾ ਚੈਲੰਜ ਕੀ ਹੋ ਸਕਦਾ ਵਾ ਕਿ ਤੁਸੀਂ ਉਸ ਪਾਰਟੀ ਨੂੰ ਜਿਹੜੀ 125 150 ਸਾਲ ਪੁਰਾਣੀ ਪਾਰਟੀ ਹੈਗੀ ਆ, ਜਿਹਦਾ ਬਹੁਤ ਵੱਡਾ ਆਜ਼ਾਦੀ ਦੇ ਦਬਾਉਣ 'ਚ ਇਤਿਹਾਸ ਰਿਹਾ ਹੋਵੇ, ਜਿਸ ਨੇ ਦੇਸ਼ ਦੇ ਵਿੱਚ 60 ਸਾਲ ਤੱਕ ਰਜੀਮ ਕੀਤਾ ਹੋਵੇ, ਔਰ ਜਿਸ ਪਾਰਟੀ ਨੇ ਆਜ਼ਾਦੀ ਤੋਂ ਬਾਅਦ ਇਸ ਦੇਸ਼ ਦੇ ਵਿੱਚ ਲੋਕਤੰਤਰ ਦਾ, ਧਰਮ ਨਿਰਪੱਖਤਾ ਦਾ ਜਾਂ ਡਿਵੈਲਪਮੈਂਟ ਦਾ ਜਾਂ ਭਾਈਚਾਰੇ ਦਾ ਉਹਦਾ ਜਿਹੜਾ ਨੀਂਹ ਪੱਥਰ ਰੱਖਿਆ ਹੋਵੇ, ਉਹਨੂੰ ਅੱਗੇ ਲੈ ਕੇ ਗਿਆ ਹੋਵੇ, ਤੁਸੀਂ ਕਹਿੰਦੇ ਉਹਦੇ ਤੋਂ ਅਸੀਂ ਮੁਕਤ ਕਰਨਾ ਚਾਹੁੰਦੇ ਹਾਂ।
ਹੁਣ ਇਸ ਕਸ ਦਾ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਕਿ ਜਿਹੜੀਆਂ ਦੋ ਚੋਣਾਂ ਹੋਈਆਂ 2014 ਦੇ ਵਿੱਚ, 2019 ਦੇ ਵਿੱਚ, ਉਹ ਸਾਰੀ ਪਰਸੈਪਸ਼ਨ ਬੇਸ ਤੇ ਬਣਾਈਆਂ ਗਈਆਂ। ਤੁਹਾਨੂੰ ਸ਼ਾਇਦ ਯਾਦ ਹੋਵੇ ਕਿ ਉਸ ਸਮੇਂ ਦੇ CAG ਸੀ, ਇੱਕ ਰਾਏ ਸਾਹਿਬ ਹੁੰਦੇ ਸੀਗੇ, ਜਿਹਨੇ ਕਹਿਤਾ ਜੀ 1 ਕਰੋੜ 76 ਲੱਖ ਦਾ ਨੁਕਸਾਨ ਹੋ ਗਿਆ ਜਿਹੜਾ 2G spectrum ਸੀਗਾ। ਫਿਰ ਉਹਦੇ ਵਿੱਚ ਇਹ ਕਹਤਾ ਜੀ ਆ ਜਿਹੜੇ ਹੈਗੀਆਂ ਕਾਮਨਵੈਲਥ ਗੇਮਸ ਵਾਲਾ ਪਾਸਾ ਆ ਗਿਆ। ਰਹਿੰਦੀ ਖੁੰਦੀ ਕਸਰ ਆ ਜਿਹੜਾ ਹੁਣ ਅੱਜ ਕੱਲ੍ਹ ਉੱਥੇ ਜੇਲ੍ਹ 'ਚ ਗਿਆ ਤਿਹਾੜ ਦੇ ਵਿੱਚ ਕੇਜਰੀਵਾਲ, ਤੇ ਇਹਦਾ ਜਿਹੜਾ ਬਾਪੂ ਸੀਗਾ ਉਹ ਅੰਨਾ ਹਜ਼ਾਰੇ ਸੀਗਾ। ਇਹਨਾਂ ਨੇ ਜੋ ਉਸ ਸਮੇਂ ਦੇਸ਼ ਦੇ ਵਿੱਚ ਜੋ ਹਾਲਾਤ ਪੈਦਾ ਕੀਤੇ ਆ, ਜਾਂ ਨਟੰਕੀ ਵੀ ਕੀਤੀ ਉਸ ਸਮੇਂ ਦੇ ਵਿੱਚ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ Congress ਦੇ ਅਗੇਂਸਟ ਜਿਹੜਾ ਹੈਗਾ ਸੀ ਇੱਕ ਵਾਤਾਵਰਨ ਤਿਆਰ ਕਰਨ। ਔਰ ਉਹ 10 ਸਾਲ ਬਾਅਦ ਲੋਕਾਂ ਨੂੰ ਮਿਲਿਆ ਕੀ? ਮਿਲਿਆ ਕੀ ਕਿ ਉਹਨਾਂ ਦੀ ਆਜ਼ਾਦੀ ਜਿਹੜੀ ਉਹ ਜਾਂਦੀ ਰਹੀ, ਉਹਨਾਂ ਦੀ ਇੰਪਲੋਇਮੈਂਟ ਜਾਂਦੀ ਰਹੀ, ਪਬਲਿਕ ਸੈਕਟਰ ਜਿਹੜਾ ਸੀ ਉਹ ਟੁੱਟ ਗਿਆ, ਜਿਹੜਾ ਥੋੜ੍ਹਾ ਬਹੁਤਾ ਕੋਈ ਕਿਸੇ ਨੂੰ ਬੋਲਣ ਦੀ ਖੁੱਲ੍ਹ ਹੁੰਦੀ ਸੀ ਉਹ ਖਤਮ ਹੋ ਗਿਆ, ਮਾਈਨੋਰਿਟੀ ਦੇ ਉੱਤੇ ਬਹੁਤ ਜ਼ਿਆਦਾ ਸਿੱਧੇ ਤੌਰ 'ਤੇ ਅਟੈਕ ਹੋਣ ਲੱਗ ਪਏ, ਹੱਦ ਦਰਜੇ ਦੀ ਗੁੰਡਾਗਰਦੀ ਵੱਧ ਗਈ। ਤੁਸੀਂ ਕੀ ਖਾਣਾ ਵਾ, ਕੀ ਪਹਿਨਣਾ ਹੈ, ਕਿਸ ਕਿਸਮ ਦਾ ਕੰਮ ਕਰਨਾ ਵਾ, ਜਿਹੜੀਆਂ ਘੱਟ ਗਿਣਤੀਆਂ ਦੇ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਦੇ ਸਾਹਮਣੇ ਜਾ ਕੇ ਪ੍ਰੋਵੋਕੇਸ਼ਨ ਸਾਰਾ ਕੁਝ ਸ਼ੁਰੂ ਹੋ ਗਿਆ। ਦੇਸ਼ ਦੇ ਥੱਲੇ ਪਾਸੇ ਇੱਕ ਆਮ ਵਰਕਰ ਤੋਂ ਲੈ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਬਿਲਕੁਲ ਹੀ ਉਹ ਵਰਤਾਰਾ ਸ਼ੁਰੂ ਕਰ ਲਿਆ ਜਿਹੜਾ ਇੱਕ ਲੋਕਤੰਤਰ ਦੇਸ਼ ਵਾਸਤੇ ਜਾਂ ਜਿਹਦੇ ਵਿੱਚ ਇੰਨੇ ਲੋਕਾਂ ਦੀ ਭਾਈਵਾਲੀ ਹੋਵੇ, ਉਹ ਜਿਹੜੀ ਆ ਉਹ ਉਹਦੇ ਵਿੱਚ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਇਲੈਕਸ਼ਨ ਨੂੰ ਤੁਸੀਂ ਹਥਿਆਰ ਬਣਾ ਲਿਆ, ਪੈਸੇ ਤੁਹਾਡੇ ਕੋਲ ਸਾਰੀ ਜਿਹੜੀ ਇਲੈਕਸ਼ਨ ਤੁਹਾਡੀ ਕਾਰਪੋਰੇਸ਼ਨ ਹੋ ਗਈ, ਜਿਸ ਤਰ੍ਹਾਂ ਇਲੈਕਟਰਲ ਬੌਂਡ ਦੀ ਗੱਲ ਆਈ ਆ, ਸੰਸਥਾਵਾਂ ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ India ਕੇ ਸਮੇਂ ਦੇ ਵਿੱਚ ਦੀ ਬਹੁਤ ਜ਼ਿਆਦੀ ਇਹਦੇ ਉੱਤੇ ਲੋਕਾਂ ਨੂੰ ਫੇਥ ਹੁੰਦਾ ਸੀਗਾ, ਤੁਸੀਂ ਉਹਦੀ ਜਿਹੜੀ ਫੇਥ ਹੈਗਾ ਵਾ ਉਹ ਮਿੱਟੀ 'ਚ ਮਿਲਾਉਣ ਵਾਲੀ ਗੱਲ ਕੀਤੀ। ਜਿਸ ਤਰੀਕੇ ਨਾਲ ਤੁਸੀਂ ਜਿਹੜੇ ਉੱਥੇ ਬੰਦੇ ਭਰਤੀ ਕਰਨ ਡਏ, ਜੋ ਸੁਪਰੀਮ ਕੋਰਟ ਕੋਈ ਫੈਸਲਾ ਦਿੰਦੀ ਆ ਤੁਸੀਂ ਫੈਸਲਾ ਬਦਲ ਕੇ ਆਪਣੇ ਬੰਦੇ ਭਰਤੀ ਕਰਦੇ ਹੋ। ਤੁਸੀਂ ਯੂਨੀਵਰਸਿਟੀਆਂ ਦੇ ਵਿੱਚ ਕਿਹੜੇ ਲੋਕ ਲਾਏ ਆ ਇਹਦੇ ਬਾਰੇ ਵੀ ਸਵਾਲ ਉੱਠਿਆ। ਵੱਡੀਆਂ ਵੱਡੀਆਂ ਜਿਹੜੀਆਂ ਡਿਫੈਂਸ ਰਿਲੇਟਡ DRDO organisation ਜਾਂ ਹੋਰ ਸਰਚ ਆਰਗੇਨਾਈਜੇਸ਼ਨ ਸੀਗੀਆਂ ਉਹਦੇ ਵਿੱਚ ਇਹ ਕਰ ਦਿੱਤਾ। ਤੁਸੀਂ ਪੁੱਠੇ ਪਾਸਿਓਂ ਸ਼ੁਰੂ ਕਰ ਦਿੱਤਾ, ਤੁਸੀਂ ਤਾਲੀਆਂ ਵਜਾਤੀਆਂ, ਥਾਲੀਆਂ ਵਜਾਤੀਆਂ, ਮੋਮਬੱਤੀਆਂ ਵਜਾਤੀਆਂ, ਲੋਕਾਂ ਨੂੰ ਵਹਿਮਾਂ ਭਰਨ ਵਾਲੇ ਪਾਸੇ ਲੈ ਗਏ। ਇਸੇ ਤਰੀਕੇ ਨਾਲ 10 ਸਾਲ ਪਿਛਲੇ ਕੱਢੇ ਆ ਨਾ, ਝੂਠੇ ਲਾਰੇ ਲਾ ਕੇ 15 ਲੱਖ ਦੇਵਾਂਗੇ, 2 ਲੱਖ ਨੌਕਰੀ ਕਰੋੜ ਦੇਵਾਂਗੇ, ਕਿਸਾਨਾਂ ਦੀ ਉਹ ਜਿਹੜੀ ਹੈਗੀ ਉਹ ਉਪਜ ਜਿਹੜੀ ਦੁੱਗਣੀ ਹੋ ਜਾਊਗੀ, ਦੇਸ਼ ਨੂੰ ਵਿਕਸਿਤ ਕਰਾਂਗੇ। 80 ਕਰੋੜ ਆਬਾਦੀ ਨੂੰ 90 ਨੂੰ ਤੁਸੀਂ 5 ਕਿਲੋ ਆਟੇ ਤੇ ਜਿੰਦਾ ਰੱਖਣ ਡਏ ਹੋ। ਇਹ ਇਲੈਕਸ਼ਨ ਜਿਹੜੀਆਂ ਹੋਈਆਂ ਇਹ ਬਹੁਤ ਅਬਨੋਰਮਲ ਹਾਲਾਤ 'ਚ ਹੋਈਆਂ। 2014 ਦੀ ਇਲੈਕਸ਼ਨ ਜਿਹੜੀ ਸੀ ਉਹ ਐਂਟੀ ਇਨਕੰਬੈਂਸੀ ਦੇ ਸੀਗੀ ਬਣਾਈ ਗਈ। 2019 ਦੇ ਵਿੱਚ ਉਹ ਪੁਲਵਾਮਾ ਤੇ ਜਿਹੜਾ ਬਾਲਾਕੋਟ ਸੀ ਉਹ ਨੈਸ਼ਨਲਿਜ਼ਮ ਨੇ ਕਰ ਦਿੱਤਾ। ਹੁਣ ਮੁੱਦਿਆਂ ਦੀ ਗੱਲ ਆਉਂਦੀ ਆ, 10 ਸਾਲ ਦਾ ਲੋਕੀ ਹਿਸਾਬ ਮੰਗਦੇ ਆ ਵੀ ਸਰਕਾਰ ਨੇ 10 ਸਾਲ 'ਚ ਕੀਤਾ ਕੀ, ਕਿੱਥੇ ਰੁਜ਼ਗਾਰ ਹੈਗਾ ਵਾ, ਕਿੱਥੇ ਭਰਾਤਰੀ ਭਾਵ ਹੈਗਾ ਵਾ, ਕਿੱਥੇ ਜਿਹੜਾ ਤੁਹਾਡਾ ਹੈਪੀਨੈਸ ਇੰਡੈਕਸ ਹੈਗਾ ਵਾ, ਡੈਮੋਕ੍ਰੇਸੀ ਦਾ ਕੀ ਇੰਡੈਕਸ ਹੈਗਾ ਵਾ, ਫਰੀਡਮ ਆਫ ਪ੍ਰੈਸ ਕਿੱਥੇ ਹੈਗੀ ਆ, ਇੰਸਟੀਟਿਊਸ਼ਨਸ ਕਿੰਨੀਆਂ ਕੁ ਇੰਡੀਪੈਂਡੈਂਟ ਹੈਗੀਆਂ ਵਾ, ਸਾਰਾ ਕੁਝ ਉਹ ਮੰਗਦੇ ਉਹਦੇ ਵਿੱਚੋਂ। ਧੌਂਸ ਕਿੱਦਾਂ ਵਧੀ ਆ, ਜਦੋਂ ਉਹਦੀ ਗੱਲ ਆਉਂਦੀ ਆ ਤੇ ਫਿਰ ਇਹ ਉਹ ਜਿਹੜਾ ਮੰਗਲ ਸੂਤਰ ਵਾਲੇ ਪਾਸੇ ਲੈ ਤੁਰੇ, ਕੱਟਿਆਂ ਵੱਛਿਆਂ ਵਾਲੇ ਪਾਸੇ ਲੈ ਤੁਰੇ ਹੈਂ, ਫਿਰ ਉਹ ਐਕਸਰੇ ਵਾਲੇ ਪਾਸੇ ਲੈ ਤੁਰੇ। ਪ੍ਰਧਾਨ ਮੰਤਰੀ ਜਾਂ ਉਹਨਾਂ ਦੇ ਬੰਦਿਆਂ ਨੇ ਤਾਂ ਬੇਸਿਕਲੀ ਮਤਲਬ ਬਿਲਕੁਲ ਬਿਲਕੁਲ ਜਿਹੜਾ ਸੀ ਮੈਨੂੰ ਲੱਗਦਾ ਵੀ ਜੋ ਪ੍ਰਾਈਮ ਮਿਨਿਸਟਰ ਦਾ ਇੱਕ ਆਫਿਸ ਹੁੰਦਾ, ਮਨਮੋਹਨ ਸਿੰਘ ਹੁਣੀ ਆਮ ਤੌਰ ਤੇ ਕਦੀ ਕਮੈਂਟ ਨਹੀਂ ਕਰਦੇ।
ਉਹਨਾਂ ਨੂੰ ਵੀ ਕਮੈਂਟ ਕਰਨਾ ਪਿਆ ਵੀ ਇਹਨਾਂ ਨੇ ਜਿਹੜੀ ਪ੍ਰਾਈਮ ਮਿਨਿਸਟਰ ਦੀ ਜਿਹੜੀ ਡਿਗਨਿਟੀ ਸੀਗੀ, ਉਹਨੂੰ ਬਹੁਤ ਮਿੱਟੀ 'ਚ ਮੇਲ ਕੇ ਰੱਖ ਦਿੱਤਾ। ਗੁਆਂਢੀਆਂ ਨਾਲ ਤੁਹਾਡੇ ਸੰਬੰਧ ਚੰਗੇ ਨਹੀਂ ਹੈਗੇ। ਜਿਹੜਾ ਚੀਨ ਤੁਹਾਨੂੰ ਅੱਖਾਂ ਵਿਖਾਉਂਦਾ ਵਾ, ਉਹਦੇ ਤੁਸੀਂ ਪਿਛਾਂਹ ਮੁੜਦੇ ਜੋ। ਪਾਕਿਸਤਾਨ ਨੂੰ ਹਰ ਵੇਲੇ ਦਬੀ ਫਿਰਦੇ ਜੋ ਹੈਂ ਵੀ ਅਸੀਂ ਆਹ ਕਰ ਦਾਂਗੇ, ਇਹ ਕਰ ਦਾਂਗੇ, ਪਾਕਿਸਤਾਨ ਦੇ ਬੇਸਿਸ ਤੇ ਨੈਰੇਟਿਵ ਫਿਕਸ ਕਰਦੇ ਹੋ। ਨੇਪਾਲ ਨਾਲ ਤੁਹਾਡੇ ਰਿਲੇਸ਼ਨ ਚੰਗੇ ਨਹੀਂ ਹੈਗੇ, ਸ੍ਰੀਲੰਕਾ ਨਾਲ ਉਹ ਨਹੀਂ, ਛੋਟਾ ਜਿਹਾ ਇੱਕ ਹੈਗਾ ਵਾ ਮਾਲਦੀਵ ਹੈਗਾ, ਉਹ ਅੱਖਾਂ ਵਧਾਉਂਦਾ, ਸਾਰੇ ਕੱਢ ਕੇ ਉਹਨਾਂ ਨੇ ਸੈਨਿਕ ਬਾਹਰ ਮਾਰੇ ਉਹਦੇ ਵਿੱਚੋਂ। ਅਮਰੀਕਾ ਨਾਲ ਤੁਹਾਡਾ ਜਿਹੜਾ ਹੈ ਕਨਫਰੰਟੇਸ਼ਨ ਆ, ਕੈਨੇਡਾ ਨਾਲ ਕਨਫਰੰਟੇਸ਼ਨ ਆ, ਆਸਟ੍ਰੇਲੀਆ ਨਾਲ ਕਨਫਰੰਟੇਸ਼ਨ ਆ, ਸਾਰੇ ਪੱਖ ਤੋਂ ਤੁਹਾਡੀ ਡੈਮੋਕ੍ਰੇਸੀ ਦਾ ਜਿਹੜਾ ਸੰਘੀ ਘੁੱਟਦੀ। ਅਸੀਂ ਕਹਿੰਦੇ ਸੀ ਵੀ ਦੇਸ਼ ਲਾਰਜੈਸਟ ਡੈਮੋਕ੍ਰੇਸੀ ਆ, ਕਿਉਂਕਿ 98 ਕਰੋੜ ਵੋਟਰ ਹੈਗੇ ਆ ਤੇ 60% ਲੋਕੀ 60, 62, 65% ਵੋਟਾਂ ਪਾਉਣ ਤੇ 67, 60, 62 ਕਰੋੜ ਲੋਕੀ ਵੋਟਾਂ ਪਾਉਂਦੇ ਆ। ਇੰਨੀ ਤੇ ਸਾਰੇ ਯੂਰਪ ਦੀ ਆਬਾਦੀ ਨਹੀਂ ਹੈਗੀ। ਅਮਰੀਕਾ 'ਚ 32, 33 ਕਰੋੜ ਆਬਾਦੀ ਹੈਗੀ ਆ, ਵੋਟਰ ਜਿਹੜੇ 28 ਕਰੋੜ ਹੋਣਗੇ, ਪਾਉਂਦੇ ਤਾਂ 50% ਹੀ ਆ ਨਾ, ਉਹ ਸਾਰੇ ਦਾ ਤੁਸੀਂ ਬਿਠਾ ਬਿਠਾ ਦਿੱਤਾ। ਹੁਣ ਤੁਸੀਂ ਧੌਂਸ ਦੇ ਨਾਲ ਲੋਕਾਂ ਦੇ ਮੁੱਦੇ ਪਹਿਲੀ ਵਾਰੀ ਉੱਭਰ ਕੇ ਸਾਹਮਣੇ ਆ ਰਹੇ ਆ। ਆਪੋਜੀਸ਼ਨ ਪਾਰਟੀ ਨੇ ਉਹ ਮੁੱਦੇ ਰੇਜ਼ ਕੀਤੇ ਆ ਜਿਹੜੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਆ। ਤੁਸੀਂ ਧੌਂਸ ਦੇ ਨਾਲ ਉਹਨੂੰ ਮਜ਼ਲ ਕਰਨਾ ਚਾਹੁੰਦੇ ਜੋ। ਤੁਸੀਂ ਕਿਸ ਤਰੀਕੇ ਨਾਲ ਪਿੱਛੇ ਆ ਜਿਹੜਾ ਤੁਹਾਡਾ ਨੈਰੇਟਿਵ ਬਿਲਡ ਕੀਤਾ ਕਿ ਜਿਹੜੀਆਂ ਖਾਸ ਕਰਕੇ ਜਿਹੜੀਆਂ ਐਗਜ਼ਿਟ ਪੋਲਸ ਆਈਆਂ, ਜੇ EXIT POLL ਠੀਕ ਹੋਣ, ਆਮ ਤੌਰ ਤੇ ਮੈਂ ਮੰਨਦਾ ਇਹ ਗੱਲ ਨੂੰ ਕਿ ਬਹੁਤ ਵੱਡੇ ਤੌਰ ਤੇ ਉਹ ਠੀਕ ਹੁੰਦੀਆਂ ਵਾ। ਜੇ ਉਹ ਠੀਕ ਹੋਈਆਂ ਤੇ ਲੋਕ ਕੁਝ ਹੋਰ ਕਹਿੰਦੇ ਆ, ਲੋਕੀ ਤੜਫਦੇ ਫਿਰਦੇ ਆ, ਲੋਕੀ ਰੋਂਦੇ ਫਿਰਦੇ ਆ, ਕੁਰਲਾਉਂਦੇ ਫਿਰਦੇ ਆ, ਹਿੰਦੂ ਮੁਸਲਮਾਨ ਦੀ ਗੱਲ ਨਹੀਂ ਕਰਦੇ, ਰੋਟੀ ਰੋਜੀ ਦੀ ਗੱਲ ਕਰਦੇ ਆ, ਉਹ ਨੌਕਰੀ ਦੀ ਗੱਲ ਕਰਦੇ ਆ, ਉਹ ਮਹਿੰਗਾਈ ਦੀ ਗੱਲ ਕਰਦੇ ਆ। ਇਹਦਾ ਮਤਲਬ ਆ ਵੀ ਕਿਤੇ ਨਾ ਕਿਤੇ ਹੋਰ ਹੀ ਸਿਸਟਮ ਹੈਗਾ। ਇਸੇ ਕਰਕੇ ਸਾਰਾ ਨਜ਼ਲਾ ਹੁਣ ਇਸ ਵੇਲੇ ਇਲੈਕਸ਼ਨ ਕਮਿਸ਼ਨ ਤੇ ਆ ਰਿਹਾ, ਇਲੈਕਸ਼ਨ ਕਮਿਸ਼ਨ ਦੀ ਸਾਰੀ ਜਿਹੜੀ ਪਾਲਿਸੀ ਉਹਦੇ ਉੱਤੇ ਆ ਰਿਹਾ। ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਹੈਗਾ ਇੱਥੋਂ ਤੱਕ ਵੀ ਹੋ ਗਿਆ ਕਿ ਉਹ ਸਰਕਾਰ ਦਾ ਇੱਕ ਅੰਗ ਮੰਨਿਆ ਜਾਂਦਾ। ਇਹ ਤਾਂ ਇੰਡੀਪੈਂਡੈਂਟ ਇੰਸਟੀਟਿਊਸ਼ਨ ਸੀਗੀਆਂ, ਜੁਡੀਸ਼ਰੀ ਸੀਗੀ, ਥੱਲੜੇ ਲੈਵਲ ਦੀ ਜੁਡੀਸ਼ਰੀ ਦੇ ਵਿੱਚ ਕੀ ਹੋਇਆ, ਕਿਸ ਤਰੀਕੇ ਨਾਲ ਤੁਸੀਂ ਦੇਖੋ ਮੁੱਖ ਮੰਤਰੀ ਦੋ ਜੇਲ੍ਹ ਦੇ ਵਿੱਚ ਬੰਦ ਆ, ਕੋਈ ਸਬੂਤ ਉਹਨਾਂ ਦੇ ਖਿਲਾਫ ਵਿਜ਼ੀਬਲ ਆਏ ਨਹੀਂ ਅਜੇ ਤੱਕ। ਮੰਤਰੀ ਜੇਲ੍ਹ ਦੇ ਵਿੱਚ ਬੰਦ ਆ, 2-2 ਸਾਲ ਤੋਂ ਰਹੇ ਆ। ਉਹ ਜਿਹੜੇ ਸੀਏ ਵਾਲੇ ਮੁੰਡੇ ਸੀ, ਖਾਸ ਕਰਕੇ ਜਿਹੜੇ ਉਮਰ ਜਿਹੜੇ ਹੈਗੇ ਸੀਗੇ, ਉਮਰ ਹੱਕ ਸੀ ਉਹਦਾ ਨਾਮ ਮੇਰੇ ਖਿਆਲ ਹੈ, ਖਾਲਿਦ, ਉਮਰ ਖਾਲਿਦ ਜਿਹੜਾ ਸੀਗਾ ਉਹ ਸੀ ਕਨ੍ਹਈਏ ਦੇ ਨਾਲ ਕੀ ਕੀਤਾ, ਸ਼ਰਜੀਲ ਇਮਾਮ ਜਿਹੜਾ ਹੁਣ ਉਹਦੇ ਵਿੱਚੋਂ ਆਇਆ, ਇਸੇ ਤਰੀਕੇ ਨਾਲ ਭੀਮੇ ਕੋਰੇਗਾਂਵ ਵਾਲੇ ਜਿਹੜੇ ਸੀ ਉਹਨਾਂ ਦੇ ਨਾਲ ਕੀ ਕੀਤਾ, ਔਰ ਉਹ ਜਿਹੜੇ ਸਟੇਨ ਸੀਗੇ, ਸਟੇਨ ਆਪਣਾ ਸੀਗੇ, ਕਿੱਦਾਂ ਉਹ ਜੇਲ੍ਹ ਦੇ ਵਿੱਚ ਮਰ ਗਏ, ਇੱਕ ਉਹਨੂੰ ਪੀਣ ਵਾਸਤੇ ਪਾਣੀ ਜਿਹੜਾ ਪਾਈਪ ਨਹੀਂ ਮਿਲਿਆ ਉਹਦੇ ਵਿੱਚੋਂ। ਇਹ ਸਾਰਾ ਵਰਤਾਰਾ ਅਲਟੀਮੇਟਲੀ ਇਹ 2000 ਜਿਹੜੇ 24 ਦੀਆਂ ਚੋਣਾਂ ਦੇ ਵਿੱਚੋਂ ਇਹ ਲਾਵਾ ਫੁੱਟ ਕੇ ਬਾਹਰ ਆ ਰਿਹਾ ਵਾ। ਉਸ ਲਾਵੇ ਨੂੰ ਸੰਭਾਲਣ ਵਾਸਤੇ ਹੀ ਇਹ ਸਾਰਾ ਕੁਝ ਜਿਹੜਾ ਇਸ ਵੇਲੇ ਹੋ ਰਿਹਾ। ਉਹਨੂੰ ਸੰਭਾਲਣ ਵਾਸਤੇ ਸਾਰੀਆਂ ਸੰਸਥਾਵਾਂ ਦਾ, ਸਾਰੀਆਂ ਇੰਸਟੀਟਿਊਸ਼ਨਸ ਦਾ, ਔਰ ਜਿਸ ਤਰੀਕੇ ਦੇ ਨਾਲ EVM ਤੇ ਵੀ ਸ਼ੰਕੇ ਪੈਦਾ ਕੀਤੇ ਗਏ ਆ, ਉਹ ਵੀ ਮੈਨੇਜ ਹੋ ਸਕਦੀਆਂ ਵਾ। ਤਾਂ ਇਸ ਕਰਕੇ ਜਿਹੜਾ ਸਾਰਾ ਵਰਤਾਰਾ ਮੈਨੂੰ ਲੱਗਦਾ ਵੀ ਉਸੇ ਦੀ ਰੋਸ਼ਨੀ ਦੇਖਿਆ ਜਾਵੇ ਤੇ ਉਹ ਸਾਡੇ ਸਾਹਮਣੇ ਇਸ ਵੇਲੇ ਦਿਖਾਈ ਦਿੰਦਾ।
ਪਰ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਮੁੱਦੇ ਬੜੇ ਨੇ ਦੇਸ਼ ਵਾਸੀਆਂ ਦੇ, ਬੜੇ ਗੰਭੀਰ, ਤੇ ਉਸ ਕਦਰ ਜਿਹੜੀ ਹੁਣ ਹਕੂਮਤ ਤੇ ਭਾਜਪਾ NDA ਉਹ ਕਟਹਿਰੇ ਦੇ ਵਿੱਚ ਵੀ ਹੈ, ਪਰ ਇਸ ਦੇ ਬਾਵਜੂਦ ਉਹਨਾਂ ਵੱਲੋਂ ਕਹਿਣਾ ਕਿ 400 ਤੋਂ ਪਾਰ ਜਾਂ ਅੱਗੇ ਜਾ ਕੇ ਜਿਹੜੇ EXIT POLL ਆ ਰਹੇ ਨੇ ਉਹ ਵੀ ਉਹਨਾਂ ਦੇ ਹੱਕ ਦੇ ਵਿੱਚ ਹੀ ਆ ਰਹੇ ਨੇ। ਇਹਨਾਂ ਦੇ ਵਿੱਚ ਬੜਾ ਅੰਤਰ ਹੈ, ਅੰਤਰ ਦੇ ਬਾਵਜੂਦ ਫਿਰ ਉਹ ਰਫ਼ਤਾਰ ਉਹਨਾਂ ਦੀ ਅੱਗੇ ਵਧਣੀ, ਇਹ ਇਹਦੇ ਪਿੱਛੇ ਵੱਡਾ ਕੀ ਵਜ੍ਹਾ ਆਪਾਂ ਮੰਨ ਸਕਦੇ ਹਾਂ, ਕੀ ਰਾਜ ਹੋ ਸਕਦਾ?
ਧੱਕਾ ਹੋ ਸਕਦਾ। ਪੁਤਿਨ ਨਾਲ ਬਹੁਤ ਵਧੀਆ ਦੋਸਤੀ ਹੈਗੀ ਆ। ਰੂਸ ਦੇ ਵਿੱਚ ਇਦਾਂ ਹੀ ਹੁੰਦਾ, ਵੋਟਾਂ ਪੈਂਦੀਆਂ ਵਾ, ਸਾਰੇ ਆਪੋਜੀਸ਼ਨ ਲੀਡਰ ਨੂੰ ਜਿਹੜਾ ਹੈਗਾ ਉਹਨਾਂ ਤੋਂ ਮੁਕਤ ਹੋ ਜਾਂਦਾ ਵਾ, 95% ਵੋਟਾਂ ਪੈ ਕੇ ਉਹ ਬਣ ਜਾਂਦੇ ਆ।
ਹੂੰ
ਉਹ Punjab ਉੱਥੇ ਹੋ ਨਹੀਂ ਸਕਦਾ ਇਹ ਦੇਸ਼ ਦੇ ਵਿੱਚ। 400 ਪਾਰ ਤੁਸੀਂ ਦੇਖੋ, ਪਿਛਲੀ ਵਾਰੀ ਇਹਨਾਂ ਦਾ ਪੀਕ ਸੀਗਾ, ਬਿਹਾਰ ਦੇ ਵਿੱਚ 40 ਸੀਟਾਂ ਵਾ ਨਾ, 40 ਸੀਟਾਂ ਸੀਗੀਆਂ ਤੇ 39 ਜਿੱਤੀਆਂ ਸੀਗੀਆਂ।
ਹੂੰ ਜੀ
ਹੁਣ ਜਦ 40 ਤੋਂ ਅਗਲੇ ਪਾਸੇ ਵੱਲ ਵੱਧ ਜਾਵੇ। ਯੂਪੀ ਦੇ ਵਿੱਚ 80 ਸੀਟਾਂ ਸੀ, ਇਹਨਾਂ ਨੇ 64 ਜਿੱਤੀਆਂ ਸੀ, ਉੱਥੋਂ ਅਗਲੇ ਪਾਸੇ ਵੱਧ। ਹਰਿਆਣੇ ਦੀਆਂ 10 ਤੇ 10 ਹੀ ਆ ਨਾ, ਦਿੱਲੀ ਦੀਆਂ 7 ਦੀਆਂ 7 ਹੀ ਆ, ਰਾਜਸਥਾਨ ਦੀਆਂ 25 ਦੀਆਂ 25 ਹੈ, ਗੁਜਰਾਤ ਦੀਆਂ 26 ਦੀਆਂ 26 ਜਿੱਤੀਆਂ, ਉੱਥੋਂ ਦੀਆਂ ਮੱਧ ਪ੍ਰਦੇਸ਼ ਦੀਆਂ 29 ਚੋਂ 28 ਜਿੱਤੀਆਂ, ਛੱਤੀਸਗੜ੍ਹ ਦੀਆਂ ਜਿਹੜੀਆਂ ਸੀ 11 ਦੇ ਵਿੱਚੋਂ 9 ਜਿੱਤੀਆਂ।
ਹੂੰ ਹੂੰ
ਹੋਰ ਇਹਨਾਂ ਕੀ ਜਿੱਤਣਾ?
ਹੂੰ ਹੂੰ
400 ਕਿੱਥੋਂ ਆਉਂਦੀ ਆ? 300 ਕਿੱਥੋਂ ਆਉਂਦੀ ਆ?
ਹੂੰ
ਮਹਾਰਾਸ਼ਟਰ ਚੋਂ ਕਿੰਨੀਆਂ ਲੱਗ ਜਿਹੜੀਆਂ 41 ਸੀਟਾਂ ਸੀ ਇਹਨਾਂ ਕੋਲ 48 ਦੇ ਵਿੱਚੋਂ, ਕਰਨਾਟਕਾ ਦੇ 22 ਚੋਂ 25 ਸੀਟਾਂ ਸੀ ਇਹਨਾਂ ਦੀਆਂ, ਕਿੱਥੋਂ ਆ ਜਾਣਗੀਆਂ ਸੀਟਾਂ ਦੇ ਵਿੱਚੋਂ?
ਹੂੰ
ਮਨੀਪੁਰ ਦੀਆਂ ਦੋਵੇਂ ਸੀਟਾਂ ਇਹਨਾਂ ਦੇ ਕੋਲ ਸੀਗੀਆਂ।
ਹੂੰ ਹੂੰ ਡਾਕਟਰ ਸਾਹਿਬ ਜੀ।
ਤੋ ਮੇਰਾ ਕਹਿਣ ਭਾਵ ਇਹ ਹੈਗਾ ਕਿ ਇਹ ਜਿਹੜਾ 400 ਪਾਰ ਵਾਲਾ ਇੱਕ ਮਾਹੌਲ ਕ੍ਰੀਏਟ ਕਰ ਰਹੇ ਆ, ਇੱਕ ਫੀਅਰ ਸਾਈਕੋਸਿਸ ਕ੍ਰੀਏਟ ਕਰ ਰਹੇ ਆ ਕਿ ਤਾਂ ਕਿ ਜਿਹੜਾ ਕੱਲ੍ਹ ਨੂੰ ਉਹ ਕਾਊਂਟਿੰਗ ਹੁੰਦੀ ਆ ਉਹਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ।
ਹੂੰ
ਬਹੁਤ ਸਾਰੇ ਮੁੱਦੇ ਉੱਠੇ ਸੀ ਯੂਪੀ ਇਲੈਕਸ਼ਨ ਦੇ ਵਿੱਚ, ਬਹੁਤ ਘੱਟ ਵੋਟਾਂ ਦੇ ਮਾਰਜਨ ਦੇ ਨਾਲ ਉੱਥੇ ਖਾਸ ਕਰਕੇ ਯੂਪੀ ਦੀ ਜਿਹੜੀ ਅਸੈਂਬਲੀ ਦੇ ਵਿੱਚ ਵੀ 3-3 4-4 5-5 ਲੱਖ ਵੋਟ ਹੈਗੀ, 3-3 ਲੱਖ ਵੋਟ ਹੈਗੀ ਆ, ਉੱਥੇ ਵੀ 50-50 ਦੇ ਨਾਲ, 100-100 ਦੇ ਨਾਲ, 2-200 ਦੇ ਨਾਲ 20-25 ਲੋਕ ਹਾਰੇ ਸੀਗੇ।
ਹੂੰ
ਇਹਦਾ ਐਗਜ਼ਾਮਪਲ ਮੈਂ ਇੱਕ ਦੇਣੀ ਚਾਹੁੰਦਾ ਵਾਂ ਕਿ ਯੂਪੀ ਦੇ ਵਿੱਚ 75 ਜ਼ਿਲ੍ਹੇ ਆ, ਇਹ ਸਿਰਫ 8 ਜ਼ਿਲ੍ਹਿਆਂ ਦੇ ਵਿੱਚੋਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਉਹ ਮੈਜੋਰਟੀ ਲੱਗ ਚੁੱਕੀ, ਬਾਕੀ ਜਿਹੜੇ 67 ਜ਼ਿਲ੍ਹੇ ਸੀਗੇ ਉਹਦੇ ਵਿੱਚੋਂ ਇਹ ਤੀਸਰਾ ਹਿੱਸਾ ਵੀ ਇਹਨੂੰ ਮਿਲਿਆ ਨਹੀਂ ਸੀਗਾ।
ਹੂੰ ਜੀ ਜੀ
ਉੱਥੇ 3 ਮਹੀਨੇ ਲੱਗੇ ਮੁੜ ਕੇ ਜੋੜ ਤੋੜ ਕਰਨ ਲੱਗਿਆ, ਬੁਲਡੋਜ਼ਰ ਚਲਾ ਕੇ, ਦਬਕਾ ਕੇ, ਹੋਰ ਕਰਕੇ 75 'ਚ ਜ਼ਿਲ੍ਹਾ ਪ੍ਰੀਸ਼ਦ ਬਣਾਇਆ ਇਹਨਾਂ ਨੇ ਇਲੈਕਸ਼ਨ ਤੋਂ ਬਾਅਦ, ਜਿਹੜੀ 2022 ਤੋਂ ਬਾਅਦ ਹੋਈ। ਇੰਨੀ ਡੈਸਪੀਰੇਸ਼ਨ ਆ, ਇੰਨੀ ਫਰਸਟ੍ਰੇਸ਼ਨ, ਕਿਤੇ ਹਿੰਦੂ ਮੁਸਲਮਾਨ ਨਹੀਂ ਹੈਗਾ ਪਿੰਡ ਦੇ ਵਿੱਚ। ਮੁੱਦੇ ਆ, ਮੁੱਦੇ ਲੋਕਾਂ ਦੇ ਮੁੱਦੇ ਆ, ਕਿਸਾਨ ਆਪਣੇ ਮੁੱਦਿਆਂ ਦੀ ਗੱਲ ਕਰਦੇ ਆ, ਮਜ਼ਦੂਰ ਆਪਣੇ ਮੁੱਦਿਆਂ ਦੀ ਗੱਲ ਕਰਦੇ ਆ, ਮਹਿੰਗਾਈ ਦੀ ਗੱਲ ਹੋ ਰਹੀ ਆ, ਪੜ੍ਹਾਈ ਦੀ ਗੱਲ ਹੋ ਰਹੀ ਆ, ਹੈਂ, ਫਰੀਡਮ ਦੀ ਗੱਲ ਹੋ ਰਹੀ ਆ।
ਹੂੰ ਜੀ ਜੀ
ਉੱਥੇ ਤੁਸੀਂ ਇਹ ਚੀਜ਼ਾਂ ਲਿਆ ਕੇ ਰਹਿ ਜਾਓ, ਵੋਟ ਤੁਹਾਨੂੰ ਪਾਉਣ ਨਹੀਂ ਰਹੇ। 1 to 1 contest ਹੈਗਾ ਵਾ, ਯੂਪੀ ਦੇ ਵਿੱਚ 1 to 1 ਆ, ਹਰਿਆਣੇ 'ਚ 1 to 1 ਆ, Punjab ਦੇ ਵਿੱਚ ਚਲੋ ਮਲਟੀ ਕਾਰਨਰ ਹੈਗਾ, ਹਿਮਾਚਲ 'ਚ 1 to 1 ਆ, ਬਹੁਤੀਆਂ ਸਟੇਟਾਂ 'ਚ 1 to 1 ਆ।
ਮੱਧ ਪ੍ਰਦੇਸ਼ 1 to 1 ਆ, ਜਾਂ ਇਹਦੇ ਵਿੱਚ ਕਰਨਾਟਕਾ 'ਚ 1 to 1 ਆ, ਤਾਮਿਲਨਾਡੂ 'ਚ 1 to 1 ਆ, ਮਹਾਰਾਸ਼ਟਰ 'ਚ 1 to 1 ਹੋਇਆ ਜਿੱਥੇ ਕੋਲੀਸ਼ਨ ਆ, ਬਿਹਾਰ 'ਚ 1 to 1 ਹੋਣ ਡਿਆ। ਤੋ ਇਸ ਕਰਕੇ 400 ਵਾਲਾ ਜਿਹੜਾ ਨੈਰੇਟਿਵ ਖੜਾ ਕਰਦੇ ਆ ਡੀਮੋਰਲਾਈਜ਼ ਕਰਨ ਵਾਸਤੇ। ਬਾਕੀ ਤਾਂ ਫਿਰ ਹੈਗਾ ਹੀ ਆ, ਜੇ ਇਲੈਕਸ਼ਨ ਕਮਿਸ਼ਨ ਤੁਹਾਡੇ ਨਾਲ ਹੈਗਾ। ਤੁਸੀਂ ਦੇਖੋ ਇੰਨੇ ਸੀਰੀਅਸ ਬਿਆਨ ਦਿੱਤੇ ਗਏ, ਕੋਈ ਵੀ ਇਲੈਕਸ਼ਨ ਕਮਿਸ਼ਨ ਦਾ ਪ੍ਰਧਾਨ ਮੰਤਰੀ ਜੀ ਨੂੰ ਜਿਹੜਾ ਹੈਗਾ 48 ਘੰਟੇ ਵਾਸਤੇ ਕਹਿੰਦੇ ਇਹਨਾਂ ਦੇ ਮੂੰਹ ਦੇ ਉੱਤੇ ਨਾ ਜਿਹੜਾ ਹੈਗਾ ਇਹ ਬੰਦ ਕਰ ਦਿਓ ਇਹਨਾਂ ਦਾ, ਤੁਸੀਂ ਇਹਨਾਂ ਨੂੰ ਘਰ ਬਿਠਾ ਦਿਓ ਕਿ ਇਹ 48 ਘੰਟੇ ਦੇ ਵਿੱਚ ਜੋ ਇਹਨਾਂ ਨੇ ਬੋਲਿਆ ਵਾ, ਅੱਜ ਦਾ 48 ਘੰਟੇ ਜਿਹੜਾ ਵਾ ਇਹਨਾਂ ਨੂੰ ਕੋਈ ਪ੍ਰਚਾਰ ਨਹੀਂ ਕਰਨ ਦਿੱਤਾ ਜਾਊਗਾ, ਐਂ ਬਿਲਕੁਲ ਠੀਕ ਹੋ ਜਾਣਗੇ।
ਹੂੰ
ਖੁੱਲ੍ਹੀ ਛੁੱਟੀ ਦੇ ਦਿੱਤੀ, ਇੱਕ ਚਿੱਠੀ ਉਹਨੂੰ Congress ਵਾਲਿਆਂ ਨੂੰ ਲਿਖਤੀ। ਅਸਲ ਦੇ ਵਿੱਚ ਜਿਹੜੇ ਲੋਕ ਪੋਜੀਸ਼ਨਾਂ ਤੇ ਬੈਠੇ ਆ, ਹੱਡੀ ਹੈ ਨਹੀਂ, ਲਿਆਂਦੇ ਲੋਕ ਉਹ ਇਹਨਾਂ ਨੇ, ਆਟੋਨਮੀ ਵਾਲੇ ਲੋਕ ਬਾਹਰ ਪਏ ਆ। ਤੁਹਾਡਾ ਮੀਡੀਆ ਦੇਖ ਲਓ ਕੀ ਕਰਦਾ, ਜਿਹੜਾ ਮੇਨਸਟ੍ਰੀਮ ਮੀਡੀਆ ਜਿਹੜਾ ਹੈਗਾ ਉਹਦਾ ਕੀ ਰੋਲ ਰਹਿ ਗਿਆ? ਉਹ ਆਪੋਜੀਸ਼ਨ ਨੂੰ ਸਵਾਲ ਪੁੱਛਣ ਡਿਆ ਵਾ, ਉਹ ਇਹਨਾਂ ਦੇ ਗੁਣ ਗਾਉਣ ਡਏ ਆ। ਸਭ ਤੋਂ ਜਿਹੜੀ ਚੈਲੰਜਿੰਗ ਗੱਲ ਇਸ ਵੇਲੇ ਹੈਗੀ ਆ ਕਿ ਸਾਡੇ ਸਾਰੇ ਤੰਤਰ ਦਾ ਕਾਰਪੋਰੇਟਾਈਜੇਸ਼ਨ ਹੋ ਗਿਆ, ਹਰ ਚੀਜ਼ ਪੈਸੇ ਨਾਲ ਦੇਖੀ ਜਾਂਦੀ ਆ। ਮੀਡੀਆ ਪੈਸੇ ਨਾਲ ਖਰੀਦਿਆ, ਉਹਦੇ ਵਿੱਚ ਬੈਠੇ ਜਿਹੜੇ ਹੈਗੇ ਉਹਨਾਂ ਨੂੰ ਉਸ ਤਰੀਕੇ ਨਾਲ ਦਿੱਤਾ ਜਾ ਰਿਹਾ ਤੋਤੇ ਵਾਂਗੂ। ਉਹ ਲਿਆ ਕਿੱਥੋਂ ਲਿਆ ਰਿਹਾ, ਕੀ ਸੈਂਪਲ ਆ, ਕੀ ਮੈਥੋਡੋਲੋਜੀ ਆ, ਕਿੰਨੇ 400 ਦੇ ਦਿੱਤਾ ਉਹਨਾਂ ਨੂੰ, ਕੀ ਉਹ ਇੰਨੇ ਲੋਕਾਂ ਦੇ ਗਏ ਆ?
ਹੂੰ
ਇੱਕ ਜਿਹੜੀ EXIT POLL ਦੀ ਇੱਕ ਬਹੁਤ ਤਗੜੀ ਸਾਇੰਟੀਫਿਕ ਮੈਥੋਡੋਲੋਜੀ ਆ ਕਿ ਮੰਨ ਲਓ ਮੈਂ ਤੁਹਾਨੂੰ ਗੱਲ ਕਰ, ਅਸੀਂ ਵੀ ਕਰਦੇ ਰਹੇ ਹਾਂ, ਪਰ ਬਹੁਤ ਸੀ ਕੁਐਸਚਨਰ ਤਿਆਰ ਕਰੋ।
ਹੂੰ
ਉਹਦੇ ਵਿੱਚੋਂ ਤੁਸੀਂ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਮੰਨ ਲਓ 1000 ਉੱਥੇ ਵੋਟ ਵਾ, ਤੁਹਾਨੂੰ ਪਤਾ ਵੀ ਇੱਥੇ 650 ਵੋਟ ਪੈਣੀ ਆ, ਤੇ ਤੁਹਾਨੂੰ ਪਤਾ ਕਿ ਅਸੀਂ ਜਿਹੜਾ ਹੈਗਾ ਇੱਥੇ ਸਿਰਫ 65 ਬੰਦਿਆਂ ਨੂੰ ਜਿਹੜਾ ਹੈਗਾ ਵਾ ਉਹ ਜਿਹੜਾ ਉਹਨਾਂ ਨੂੰ ਇੰਟਰਵਿਊ ਕਰਨੀ ਆ। ਵੋਟ ਪਾਉਣ ਤੋਂ ਹਰ 10ਵੇਂ ਬੰਦਾ ਜਿਹੜਾ ਵੋਟ ਪਾ ਕੇ ਆਉਂਦਾ, ਤੁਸੀਂ ਉਹਨੂੰ ਇੰਟਰਵਿਊ ਕਰਨੀ ਆ। ਇਹ ਤੁਹਾਨੂੰ ਧਿਆਨ ਰੱਖਣਾ ਪੈਣਾ ਵਾ, ਉਹਦੇ ਨਾਲ ਰਿਪਰੈਜ਼ੈਂਟ ਸੈਂਪਲ ਆ ਜਾਊਗਾ। ਪਰ ਇਹ ਤਾਂ ਪੋਸੀਬਲ ਹੁੰਦਾ ਜਦੋਂ ਯੂਨੀਵਰਸਿਟੀਆਂ ਦੇ, ਕਾਲਜਾਂ ਦੇ ਪੜ੍ਹਨ ਵਾਲੇ ਬੱਚੇ ਜਿਹੜੇ ਹੈਗੇ ਆ, ਉਹ ਇੱਕ ਪਾਰਟਿਕੂਲਰ ਟ੍ਰੇਨਿੰਗ ਤੋਂ ਬਾਅਦ, ਉਹਨਾਂ ਦੀ ਵਰਕਸ਼ਾਪ ਤੋਂ ਬਾਅਦ ਕਿ ਤੁਸੀਂ ਆਪਣੇ ਆਪ ਨੂੰ ਬਾਹਰ ਰੱਖਣਾ ਵਾ, ਕਿਸ ਤਰੀਕੇ ਨਾਲ ਕੌਨਫੀਡੈਂਸ ਲੈਣਾ ਵਾ, ਵੋਟਰ ਨੂੰ ਲੱਗੇ ਵੀ ਅਸੀਂ ਕਿਸੇ ਪਾਰਟੀ ਦੇ ਬੰਦੇ ਨਹੀਂ ਹੈਗੇ, ਅਸੀਂ ਰਿਸਰਚ ਵਾਲੇ ਪਾਸੇ ਹੋਏ ਆ, ਤਾਂ ਇਹ ਪੋਸੀਬਲ ਹੁੰਦਾ। ਇਹ ਤੇ ਧੰਦਾ ਬਣ ਗਿਆ ਬਹੁਤ ਵੱਡਾ ਹਵਾ ਬਣਾਉਣ ਵਾਸਤੇ ਕਿ ਕੱਲ੍ਹ ਨੂੰ ਜੇ ਥੋੜ੍ਹਾ ਬਹੁਤਾ ਫਰਕ ਪਊਗਾ, ਰਗੜਾ ਫੇਰ ਦੋ, ਠੀਕ ਆ, ਜਿੱਤ ਗਏ ਜਿੱਤ ਗਏ, ਮੁੜ ਕੇ ਬਾਅਦ ਚ ਵੇਖਿਓ। ਪਰ ਇੱਕ ਗੱਲ ਬਹੁਤ, ਮੋਦੀ ਜੀ ਜਿੱਤ ਵੀ ਜਾਣ, ਮੋਦੀ ਜੀ ਮੋਰਲ ਪੋਲੀਟੀਕਲ ਮੋਰੈਲਿਟੀ ਦੇ ਤੌਰ ਤੇ ਮੋਦੀ ਜੀ ਦੇਸ਼ 'ਚ ਹਾਰ ਚੁੱਕੇ ਆ।
ਹੂੰ
ਉਹ ਆਪਣੀ ਅਥਾਰਟੀ ਜਿਹੜੀ ਆ, ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਪਿਆਰ ਹੁੰਦਾ, ਸਤਿਕਾਰ ਹੁੰਦਾ, ਆਦਰ ਹੁੰਦਾ, ਉਹ ਲੈਜੀਟੀਮੇਸੀ ਇੱਕ ਉਹ ਹੁੰਦੀ ਆ, ਤਾਕਤ ਵਾਲੀ ਲੈਜੀਟੀਮੇਸੀ ਇਹ ਦੇਸ਼ 'ਚ ਬਹੁਤ ਲੰਮਾ ਸਮਾਂ ਨਹੀਂ ਚੱਲ ਸਕਦੀ।
ਹੂੰ
ਤੁਸੀਂ ਸਨਾਤਨ ਦੀ ਗੱਲ ਕਰਕੇ ਵੇਖੀ ਆ, ਤੁਸੀਂ ਮੰਦਿਰ ਨੂੰ ਅੱਗੇ ਲੈ ਕੇ ਆਏ ਆ, ਉਹ ਕੰਮ ਨਹੀਂ ਕੀਤਾ ਉਹਦੇ ਵਿੱਚੋਂ। ਤੁਸੀਂ ਕਿੰਨੇ ਕੁ ਲੋਕਾਂ ਨੂੰ ਜਿਹੜਾ ਹੈਗਾ ਉਹਦੇ ਵਿੱਚ ਤੁਸੀਂ ਜੇਲ੍ਹਾਂ 'ਚ ਪਾ ਦੋਗੇ? ਤੁਸੀਂ ਮੀਡੀਆ ਕੰਟਰੋਲ ਕੀਤਾ, ਦੂਸਰਾ ਪੈਰਲਲ ਮੀਡੀਆ ਆ ਗਿਆ, ਗਲੋਬਲ ਮੀਡੀਆ ਵੀ ਹੈਗਾ ਵਾ। ਡਰ ਓਨਾ ਚਿਰ ਤੱਕ ਠੀਕ ਵਾ ਜਿੰਨਾ ਚਿਰ ਡਰ ਕਿਸੇ ਨੂੰ ਜਿਹੜਾ ਇੱਕ ਲਿਮਟ ਤੱਕ, ਜਦੋਂ ਡਰ ਲੱਥ ਗਿਆ ਫਿਰ ਤੁਸੀਂ ਕੀ ਕਰ ਲੋਗੇ?
ਹੂੰ।
ਡਾਕਟਰ ਸਾਹਿਬ, ਇੱਥੇ ਹੁਣ ਇੱਕ ਸਵਾਲ ਹੈ ਕਿ ਵਿਰੋਧੀ ਧਿਰ ਨੂੰ ਜਿਹੜਾ ਇਸ ਵੇਲੇ ਖਤਰਾ ਹੈ ਉਹ EVM ਤੋਂ ਹੈ ਜਾਂ ਐਗਜ਼ੈਕਟ ਪੋਲਾਂ ਤੋਂ ਹੈ, ਦੋਨਾਂ ਚੋਂ?
ਨਹੀਂ, ਵੇਖੋ, ਜੋ EVM 'ਚ ਪਿਆ ਵਾ ਉਹ ਤੇ ਸੱਚਾਈ ਆ। EXIT POLL ਦਾ ਤੇ ਚਲੋ ਆਪਾਂ ਛੱਡ ਦਈਏ। ਮੈਂ ਫਿਰ ਕਹਿੰਦਾ ਕਿ ਆਮ ਤੌਰ ਤੇ ਜੇ ਦਿਆਨਤਦਾਰੀ ਨਾਲ, ਇਮਾਨਦਾਰੀ ਦੇ ਨਾਲ ਇਹ ਜਿਹੜੀ EXIT POLL ਕੀਤੀ ਜਾਵੇ, ਉਹ ਕਾਫੀ ਨੇੜੇ ਤੇੜੇ ਹੁੰਦਾ।
ਹਾਂ ਜੀ।
ਪਰ ਅਸੀਂ ਗਰਾਊਂਡ ਤੋਂ ਦੇਖਦਾ ਵੀ ਲੋਕੀ ਕਿਉਂ ਇਹਨਾਂ ਨੂੰ ਵੋਟ ਪਾਉਣਗੇ। ਲੋਕੀ ਮੁੱਦਿਆਂ ਦੀ ਗੱਲ ਕਰਦੇ ਆ, ਫਿਰ ਤਾਂ ਇਹੀ ਹੋ ਸਕਦਾ ਕਿ EVM ਦੇ ਵਿੱਚ ਜਿੱਥੇ ਖਾਸ ਕਰਕੇ ਉਹ ਕੱਲ ਇੱਕ ਦੱਸ ਰਹੇ ਸੀ ਮਿਸਟਰ ਦੇਸ਼ ਪਾਂਡੇ ਸੀਗੇ, ਕਰਨ ਥਾਪਰ ਦੇ ਨਾਲ ਉਹਨਾਂ ਦੀ ਇੰਟਰਵਿਊ ਵੇਖੀ ਆ, ਉਹ ਕਹਿੰਦੇ ਬਹੁਤ ਪੋਸੀਬਿਲਿਟੀ ਹੈਗੀ ਆ। ਪਰ ਇਹ ਗੱਲ ਹੁਣ ਇਹਨਾਂ ਨੇ ਜ਼ਰੂਰ ਕੀਤੀ, ਜਿਹੜਾ ਤੁਸੀਂ ਪਹਿਲੋਂ ਗੱਲ ਕੀਤੀ ਸੀ ਨਾ ਵੀ ਆਪਣੇ ਬੰਦਿਆਂ ਨੂੰ ਤਗੜਿਆਂ ਕਰਤਾ। ਫਾਰਮ ਜਿਹੜਾ 17C ਆ, ਲਿਖ ਕੇ ਦਿੱਤਾ, ਉਹਦੇ ਵਿੱਚੋਂ ਕਿੰਨਾ 2 ਕਰੋੜ ਦੇ ਕਰੀਬ ਜਿਹੜੀ ਵੋਟ ਇਹਨਾਂ ਨੇ ਬਾਅਦ ਚ ਟ੍ਰਾਂਸਫਰ ਕੀਤੀ ਆ।
ਹੂੰ
ਪਹਿਲੇ ਫੇਜ਼ ਦੇ ਵਿੱਚ ਜਿਹੜੀ ਹੈਗੀ ਆ 11 ਦਿਨ ਬਾਅਦ ਆਈ ਆ, ਫਿਰ 4 ਦਿਨ ਬਾਅਦ ਆਈ ਆ, ਫਿਰ ਦੂਸਰੇ ਤਰੀਕੇ ਨਾਲ ਬਾਅਦ ਆਈ ਆ। ਮੰਨ ਲਓ ਠੀਕ ਠਾਕ ਹੈਗੀ ਆ, ਪਰ ਜਿਹੜੀਆਂ ਉਹਦੇ ਵਿੱਚ ਉਹ ਵੋਟਾਂ ਕਿੱਥੋਂ ਆਈਆਂ? ਉਹ ਵੋਟਾਂ ਬੈਲਟ ਪੇਪਰ ਦੀਆਂ ਵੋਟਾਂ ਹੈਗੀਆਂ ਵਾ, ਜਾਂ ਉਹ NRI ਦੀਆਂ ਵੋਟਾਂ ਹੈਗੀਆਂ ਵਾ, ਜਾਂ ਕਿਹੜੀਆਂ ਵੋਟਾਂ ਵਾ? ਜਦੋਂ ਤੁਹਾਨੂੰ ਫਾਰਮ ਸੀ ਮਿਲਦਾ, ਇਸ ਵਾਰੀ ਆਪੋਜੀਸ਼ਨ ਬਹੁਤ ਅਲਰਟ ਹੈ, ਖਾਸ ਕਰਕੇ ਯੂਪੀ ਦੇ ਵਿੱਚ ਦੇਖੋ, ਬਿਹਾਰ ਦੇ ਵਿੱਚ ਦੇਖੋ, Punjab ਦੇ ਵਿੱਚ ਦੇਖੋ, ਹਰਿਆਣੇ 'ਚ ਦੇਖੋ, ਸਾਰੇ ਥਾਂ ਤੇ ਬੈਠੇ ਆ।
ਹੂੰ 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 ਜੀ ਜੀ।
ਕੱਲ ਤੁਸੀਂ ਵੋਟਾਂ ਪਾਈਆਂ ਹੋਣੀਆਂ, ਏਜੰਟ ਉਹਨਾਂ ਦੇ ਬੈਠੇ ਆ, ਸਰਟੀਫਾਈ ਕਰਦੇ ਆ ਉਹਨਾਂ ਨੂੰ, ਸਭ ਕੋ ਪਤਾ ਹੁੰਦਾ ਵੀ ਇੰਨੀਆਂ ਵੋਟਾਂ ਪਈਆਂ ਵਾ, ਉਹ ਉਹਨਾਂ ਨੂੰ ਦੇ ਦਿੰਦੇ, ਉਹਨਾਂ ਦੇ ਸਾਹਮਣੇ ਸੀਲ ਹੁੰਦੇ। ਉਹ ਪੋਸੀਬਲ ਨਹੀਂ ਆ। ਸਾਡੇ ਕੋਲ ਸਟੂਡੈਂਟ ਜਿਹੜੇ ਇੱਥੇ ਟੀਚਰ ਲੱਗੇ, ਉਹ ਵੋਟਾਂ ਪਾਉਣ ਵੀ ਗਏ, ਉਹਨਾਂ ਦੱਸਿਆ ਸਰ ਇੱਥੇ ਕੁਝ ਨਹੀਂ ਹੋ ਸਕਦਾ। ਹਾਂ, ਅਗਲੇ ਪਾਸੇ ਪ੍ਰੋਗਰਾਮਿੰਗ ਜਿਹੜੀ ਹੈਗੀ ਆ ਵੀ ਤੁਸੀਂ ਉਹ ਵੀ ਤੁਹਾਨੂੰ ਵਿਖਾਲਤਾ ਵੀ ਆ ਬੰਦੇ ਆ ਠੀਕ ਆ ਜੀ, ਤੁਸੀਂ ਇਹਨੂੰ ਵੋਟ ਪਾਤੀ। ਉਹ ਜਦੋਂ ਵੋਟ ਕੰਟਰੋਲ ਯੂਨਿਟ ਦੇ ਵਿੱਚ ਜਾਣੀ ਆ, ਉੱਥੇ ਪ੍ਰੋਗਰਾਮਿੰਗ ਕਿੱਦਾਂ ਦੀ ਆ? ਉਹ ਸਾਰਾ ਸਿਸਟਮ ਜਿਹੜਾ ਹੁੰਦਾ ਆਮ ਤੌਰ ਤੇ ਇਲੈਕਸ਼ਨ ਦੇ ਕਮਿਸ਼ਨ ਦੇ ਕੋਲ ਹੁੰਦਾ, ਪਰ ਇੱਦਾਂ ਕਰ ਨਹੀਂ ਸਕਦੇ, ਇੱਦਾਂ ਹੋਣਾ ਨਹੀਂ ਚਾਹੀਦਾ। ਉਹਦਾ ਰੀਜ਼ਨ ਇੱਕ ਹੈ ਕਿ ਜੇ ਕਿਤੇ ਬਾਈ ਚਾਂਸ ਉਹ ਗੱਲ ਆ ਗਈ ਤਾਂ ਤੁਹਾਡੀਆਂ ਲੋਕਤੰਤਰ ਦੀਆਂ ਜਿਹੜੀਆਂ ਜੜ੍ਹਾਂ ਹੈਗੀਆਂ ਨਾ, ਉਹਦੇ ਲਈ ਬਹੁਤ ਵੱਡੀ ਸਮੱਸਿਆ ਹੋਊ। ਫਿਰ ਲੋਕਾਂ ਦਾ ਗੁੱਸਾ ਬਹੁਤ ਜ਼ਿਆਦਾ ਵੱਧ ਜਾਊਗਾ, ਔਰ ਉਸ ਗੁੱਸੇ ਨੂੰ ਰੋਕਣ ਵਾਸਤੇ ਕਿਸੇ ਦੇ ਕੋਈ ਵੀ ਮਾਈ ਦਾ ਲਾਲ ਜਿਹੜਾ ਹੈਗਾ ਉਹਦੇ ਕੋਲ ਇੰਨੀ ਤਾਕਤ ਨਹੀਂ ਹੈਗੀ। ਸੋ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਮਾਹੌਲ ਸਿਰਜਿਆ ਜਾ ਰਿਹਾ ਹੈ ਔਰ ਸਿਰਜਿਆ ਇਸ ਤਰੀਕੇ ਨਾਲ ਜਾ ਰਿਹਾ ਕਿ ਰੂਲਿੰਗ ਪਾਰਟੀ ਨੂੰ ਫਾਇਦਾ ਹੋਵੇ, ਆਪੋਜੀਸ਼ਨ ਡੀਮੋਰਲਾਈਜ਼ ਹੋਵੇ। ਤੁਸੀਂ ਬਾਰ-ਬਾਰ ਦੇਖੋ ਕਿ ਰਾਹੁਲ ਗਾਂਧੀ ਹੋਏ ਜਾਂ ਅਖਿਲੇਸ਼ ਯਾਦਵ ਹੋਏ ਜਾਂ ਤੇਜਸਵੀ ਹੋਏ ਜਾਂ ਇੱਥੇ ਜਿਹੜੇ ਆਪਣੇ ਆਮ ਆਦਮੀ ਪਾਰਟੀ ਵਾਲੇ ਵੀ ਹੈ, ਉਹ ਬਾਰ-ਬਾਰ ਕਹਿ ਰਹੇ ਆ ਕਿ ਤੁਸੀਂ ਕਾਊਂਟਿੰਗ ਦੇ ਵਿੱਚ ਅਖੀਰਲੇ ਦਮ ਤੱਕ ਡਟੇ ਰਹਿਣਾ।
ਹੂੰ
ਹੁਣ ਉਹਨਾਂ ਨੇ ਇੱਕ ਹੋਰ ਕਿਹਾ ਵਾ ਕਿ ਜਿਹੜੀ ਬੈਲਟ ਪੇਪਰ ਦੀ ਵੋਟ ਆਈ ਉਹਨੂੰ ਪਹਿਲੋਂ ਕਾਊਂਟ ਕੀਤਾ ਜਾਵੇ। ਇਹ ਨਾ ਹੋਵੇ ਕਿ ਇਹ ਪਾਤੀਆਂ ਦੇ ਮੁੜ ਕੇ ਕਹੋ ਜੀ ਬੈਲਟ ਪੇਪਰ, ਜੇ ਉਦੋਂ ਫਰਕ ਥੋੜਾ ਬਹੁਤਾ ਹੋਵੇ ਉੱਠ ਕੇ ਆ ਜਾਂਦੇ ਆ।
ਹੂੰ ਜੀ ਜੀ।
ਹੋਰ ਵੀ ਹੋ ਸਕਦਾ ਜੇ ਦੇਸ਼ ਦੇ ਵਿੱਚ ਇੰਨੀ ਵੱਡੀ ਬਰਾਈਬ ਹੋਣ ਡਈ ਆ, ਜੇ ਤੁਸੀਂ ਪੈਸੇ ਦੇ ਕੇ ਵੋਟਾਂ ਖਰੀਦਣ ਡਏ ਜੋ, ਘਰਾਂ 'ਚ ਸੂਟ ਪਹੁੰਚਾ ਕੇ ਵੋਟਾਂ ਖਰੀਦਣ ਡਏ ਜੋ, ਦਾਰੂ ਦੇ ਤੁਸੀਂ ਕਰੇਟ ਪਹੁੰਚਾ ਕੇ ਮੁਹੱਲਿਆਂ 'ਚ ਵੋਟਾਂ ਖਰੀਦਣ ਡਏ ਜੋ, ਪਹਿਲੀ ਗੱਲ ਤਾਂ ਇਹ ਬਹੁਤ ਵੱਡੀ ਲਾਹਨਤ ਵਾ ਦੇਣ ਵਾਲਿਆਂ ਵਾਸਤੇ।
ਹੂੰ ਹੂੰ
ਚਲੋ ਲੈਣ ਵਾਲਿਆਂ ਦਾ ਤਾਂ ਆਪਾਂ ਕੀ ਕਵਾਂਗੇ, ਜ਼ਰੂਰੀ ਨਹੀਂ ਉਹਨਾਂ ਲੋਕੀ ਵੋਟ ਪਾਉਂਦੇ ਆ ਦੇਣ ਵਾਲਿਆਂ ਵਾਸਤੇ।
ਜੀ ਜੀ।
ਤੇ ਇਹਦਾ ਮਤਲਬ ਹੈਗਾ ਕਿ ਪੋਸੀਬਿਲਿਟੀ ਉੱਥੇ ਕਿਉਂ ਨਹੀਂ ਹੋ ਸਕਦੀ? ਆਪੋਜੀਸ਼ਨ ਦਾ ਕੋਈ ਉੱਥੇ ਬੈਠਾ, ਤੁਹਾਡਾ ਉੱਥੇ ਏਜੰਟ ਬੈਠਾ ਵਾ, ਤੁਸੀਂ ਉਹਨੂੰ ਕਿਉਂ ਨਹੀਂ ਖਰੀਦ ਸਕਦੇ?
ਉਹਨੂੰ ਕਿਉਂ ਨਹੀਂ ਪ੍ਰੀਵੇਲ ਅਪੋਨ ਕਰ ਸਕਦੇ? ਉਹਨੂੰ ਕਿਉਂ ਨਹੀਂ ਥ੍ਰੈਟਨ ਕਰ ਸਕਦੇ? ਇਸੇ ਲਈ ਇਹ ਜਿਹੜੀ ਆਪੋਜੀਸ਼ਨ ਵਾਲੇ ਬਾਰ-ਬਾਰ ਆਪਣੇ ਕੇਡਰ ਨੂੰ ਕਹਿ ਰਹੇ ਆ ਵੀ ਭਾਈ ਡਟੇ ਰਹਿਣਾ, ਅਖੀਰਲੇ ਦਮ ਤੱਕ ਡਟੇ ਰਹਿਣਾ, ਤਾਂ ਕਿ ਕਿਸੇ ਵੀ ਲੈਵਲ ਤੇ ਥੋੜ੍ਹੀ ਬਹੁਤੀ ਸਪੇਸ ਉਹਨਾਂ ਦੀ ਹੇਰਾਫੇਰੀ ਦੀ ਨਾ ਬਚੇ। ਮੈਂ ਨਹੀਂ ਕਹਿੰਦਾ ਕਿ ਬਿਊਰੋਕ੍ਰੇਸੀ ਆਪਣੇ ਤਰੀਕੇ ਨਾਲ ਕੰਮ ਕਰਨਾ ਚਾਹੁੰਦਾ, ਹਰ ਬੰਦਾ ਇਮਾਨਦਾਰ ਹੋ ਕੇ ਕੰਮ ਕਰਨਾ ਚਾਹੁੰਦਾ।
ਹੂੰ ਹੂੰ ਜੀ ਜੀ ਜੀ।
ਸਮਗਲਰ, ਗੁੰਡਾ, ਬਦਮਾਸ਼, ਕਈ ਵਾਰੀ ਜਿਹੜੇ ਉੱਦਾਂ ਦੇ ਬਹੁਤ ਉੱਦਾਂ ਦੇ ਪੋਲੀਟੀਸ਼ੀਅਨ, ਉਹ ਵੀ ਚਾਹੁੰਦੇ ਮੇਰੇ ਨਾਲ ਅਮੀਰ ਜਿਹੜਾ ਓਨੈਸਟ ਬੰਦਾ ਚਾਹੀਦਾ। ਜਾਂ ਜਿਹੜੇ ਪੋਲਿਟਿਕਸ ਦੇ ਵਿੱਚ ਵੀ ਜਿਹੜੇ ਬਹੁਤ ਵੱਡੇ ਵੱਡੇ ਕ੍ਰਿਮੀਨਲ ਮਾਈਂਡਡ ਲੋਕ ਹੈਗੇ ਆ, ਉਹ ਵੀ ਆਪਣੇ ਨਾਲ ਇੱਕ ਇਮਾਨਦਾਰ ਬੰਦੇ ਨੂੰ ਰੱਖਣਾ ਚਾਹੁੰਦੇ ਆ ਵੀ ਇਹ ਇਹਨਾਂ ਧੋਖਾ ਨਾ ਕਰੋ।
ਹੂੰ ਹੂੰ
ਇਸ ਕਰਕੇ ਉਹ ਜਿਹੜਾ ਫੋਕਸ ਸਾਰਾ ਉਹਨਾਂ ਦਾ ਹੈਗਾ ਇਹ ਭਾਈ ਡਟ ਕੇ ਡਟੇ ਰਹੋ, ਇਹਦੇ ਨਾਲ ਮੋਰੇਲ ਬੂਸਟ ਹੁੰਦਾ। ਮੋਦੀ ਜਿੱਤ ਵੀ ਜਾਵੇ ਤਾਂ ਕੀ ਫਰਕ ਪੈ ਜਾਊਗਾ? ਮੋਦੀ ਕੋਈ ਸਾਰੀ ਸਦਾ ਰਹਿਣ ਵਾਲਾ ਬੰਦਾ ਥੋੜ੍ਹਾ ਹੈਗਾ ਇੱਥੇ। ਮੋਦੀ ਫਸਟ ਜਿਹੜੀ ਹੈਗੀ ਆਪਣੀ ਜਿਹੜੀ ਅਥਾਰਟੀ ਹੈਗੀ ਆ, ਮੋਰਲ ਅਥਾਰਟੀ ਹੈਗੀ, ਬਾਕੀ ਤਾਂ ਝੂਠ ਪ੍ਰਧਾਨ ਜਿੰਨਾ ਮਰਜ਼ੀ ਚਲਾਈ ਚਲੋ, ਤਾਕਤ ਨਾਲ ਕੋਈ ਬੰਦਾ ਇਹੋ ਜਿਹੇ ਦੇਸ਼ ਦੇ ਵਿੱਚ ਲੰਮਾ ਸਮਾਂ ਨਹੀਂ ਚੱਲ ਸਕਦਾ।
ਹੂੰ
ਇਹ ਰੂਸ ਨਹੀਂ ਹੈ, ਇਹ INDIA ਹੈ। ਇਹ 'ਚ ਡਾਇਵਰਸਿਟੀ ਬਹੁਤ ਜ਼ਿਆਦੀ ਹੈ, ਇਹ 'ਚ ਸਾਊਥ ਆ, ਨਾਰਥ ਈਸਟ ਆ ਵਾ। ਤੁਸੀਂ ਹੋਰ ਦੇਖੋ, ਇੱਕ ਐਗਜ਼ਾਮਪਲ ਦੇਣੀ ਚਾਹੁੰਦਾ, ਮਨੀਪੁਰ ਛੋਟਾ ਜਿਹਾ ਦੇਸ਼ ਵਾ, ਪ੍ਰਧਾਨ ਮੰਤਰੀ ਜੀ ਉੱਥੇ ਜਾਣ ਦਾ ਸਾਹਸ ਨਹੀਂ ਕਰ ਸਕੇ।
ਹੂੰ
ਸਾਰੇ ਦੇਸ਼ ਦੇ ਵਿੱਚ ਲੋਕਾਂ ਨੂੰ ਉਪਦੇਸ਼ ਦੇ ਰਹੇ ਆ, ਸਾਰੇ ਦੇਸ਼ ਦੇ ਵਿੱਚ ਉਹ ਹਿੰਦੂ ਮੁਸਲਮਾਨ ਕਰਦੇ ਫਿਰਦੇ ਆ, ਸਾਰੇ ਦੇਸ਼ ਦੇ ਵਿੱਚ ਉਹ ਪਸ਼ਚਾਤਾਪ ਕਰਦੇ ਫਿਰਦੇ ਆ। ਮਨੀਪੁਰ ਜਿੱਥੇ ਇਸ ਤਰੀਕੇ ਦਾ ਵਰਤਾਰਾ ਹੋਇਆ, ਉਹ ਆਪਣੇ ਦੇਸ਼ ਦਾ ਇੱਕ ਹਿੱਸਾ ਸੀਗਾ, ਉੱਥੋਂ ਤੱਕ ਜਾਣ ਦਾ ਸਾਹਸ ਨਹੀਂ ਕਰ ਸਕੇ। ਇਹ ਤਕੜੇ ਓਨਾ ਚਿਰ ਹੀ ਤਕੜੇ ਆ ਜਿੰਨਾ ਚਿਰ ਲੱਗਦਾ ਵੀ ਆਲੇ ਦੁਆਲੇ ਸਾਰਾ ਸਿਕਿਉਰਿਟੀ ਗਾਰਡ, NSG, ਦੂਸਰਾ ਤੀਸਰਾ, ਜੇ ਧਿਆਨ ਲਾਉਣਾ ਵਾ ਤਾਂ ਉੱਥੇ ਪਤਾ ਨਹੀਂ 5-7 ਹਜ਼ਾਰ ਤੁਸੀਂ ਸਿਪਾਹੀ ਲਾ ਦਿਓ, ਉੱਥੇ NSG ਲਾ ਦਿਓ, ਸਮੁੰਦਰ ਦੇ ਵਿੱਚ ਲਾ ਦਿਓ, ਹਵਾ 'ਚ ਲਾ ਦਿਓ, ਫਿਰ ਤੁਸੀਂ ਭਗਤੀ ਕਰ ਸਕਦੇ ਹੋ। ਇਹ ਆ ਇਹਨਾਂ ਦੀ ਜਿਹੜੀ ਤਾਕਤ ਹੈਗੀ ਆ, ਇਹ ਅਸਲੀ ਤਾਕਤ ਨਹੀਂ ਹੁੰਦੀ। ਅਸਲੀ ਤਾਕਤ ਕਿਤੇ ਨਾ ਕਿਤੇ ਤੁਹਾਡੀ ਮੋਰਲ ਤਾਕਤ ਹੁੰਦੀ ਆ। ਜਿੱਦਾਂ ਕਹਿਣ ਨੂੰ ਕੋਈ ਜਵਾਹਰ ਲਾਲ ਨਹਿਰੂ ਸਾਹਿਬ ਸੀਗੇ, ਲਾਲ ਬਹਾਦਰ ਸ਼ਾਸਤਰੀ ਸੀ, ਇੰਦਰਾ ਗਾਂਧੀ ਵੀ ਕਿਸੇ ਸਮੇਂ ਸੀਗੀ, VP Singh ਸੀਗੇ, ਜਾਂ ਮਨਮੋਹਨ ਸਿੰਘ ਦੀ ਗੱਲ ਦੇ ਸਕਦੇ ਹਾਂ।
ਹੂੰ।
ਇਹ ਜਿਹੜੀ ਹੁੰਦੀ ਆ ਗ੍ਰੇਸਫੁਲਨੈਸ ਵਾਲੀ ਜਿਹੜੀ ਆ, ਉਹ ਇੱਥੇ ਮਿਸਿੰਗ ਆ।
ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਕੱਲ੍ਹ ਹੁਣ ਸਾਰਾ ਕੁਝ ਸਾਹਮਣੇ ਆ ਜਾਣਾ, ਤਾਂ ਜਿਵੇਂ ਖੜਗੇ ਸਾਹਿਬ, ਰਾਹੁਲ ਗਾਂਧੀ ਵੱਲੋਂ ਇੱਕ ਸੱਦਾ ਦਿੱਤਾ ਗਿਆ ਵੀ ਚੌਕਸ ਰਹੋ ਤੁਸੀਂ ਆਪਣੇ ਵਰਕਰਾਂ ਨੂੰ, ਤਾਂ ਚੌਕਸੀ ਕੀ ਹੈ? ਕਿਉਂਕਿ ਉੱਥੇ ਤਾਂ ਕੋਈ ਜਿਹੜੇ ਕਾਊਂਟਿੰਗ ਏਜੰਟ ਹੀ ਵਧੇਰੇ ਕਰਕੇ ਚੌਕਸ ਰਹਿ ਸਕਦੇ ਆ ਨਾ, ਜਿਹੜੇ ਬਾਹਰਲੇ ਹੈ, ਜੇ ਆਪਾਂ ਭੀੜ ਤੰਤਰ ਬਾਹਰ ਇਕੱਠੀ ਕਰਦੇ ਆ ਉੱਥੇ ਜਿੱਥੇ ਗਿਣਤੀ ਸੈਂਟਰ ਦੇ ਬਾਹਰਲੇ ਪਾਸੇ, ਉਹਦਾ ਤਾਂ ਕੋਈ ਅਰਥ ਨਹੀਂ। ਇਹ ਤਾਂ ਕਾਊਂਟਿੰਗ ਜਿਹੜੇ ਏਜੰਟ ਹੈ ਉਹਨਾਂ ਵਾਸਤੇ ਸੱਦਾ ਆਪਾਂ ਮੰਨ ਸਕਦੇ ਹਾਂ ਨਾ ਜੀ।
ਨਹੀਂ, ਅੱਜ ਕੱਲ੍ਹ ਲਾਈਵ ਆ। ਦੇਖੋ ਜਿਹੜੀ ਕਾਊਂਟਿੰਗ ਹੋਣੀ ਆ, ਤੁਸੀਂ ਦੇਖੋ 8 8:30 ਵਜੇ ਜਿੰਨੇ ਵੀ ਸ਼ੁਰੂ ਹੋਣੀ ਆ, ਨਾਲੋਂ ਨਾਲੋਂ ਆਈ ਜਾਣੀ, ਉਹ ਤੁਰੇ ਜਾਣੇ।
ਹੂੰ 8 ਵਜੇ, ਹਾਂਜੀ।
ਬੇਸਿਕਲੀ ਉਹਨਾਂ ਦਾ ਮਕਸਦ ਹੀ ਹੈ, ਵੇਖੋ ਹਰ ਪੋਲੀਟੀਕਲ ਪਾਰਟੀਆਂ ਨੂੰ ਜਿਹੜਾ ਆਪਣੇ ਕੰਨ, ਅੱਖਾਂ ਜਿਹੜੀਆਂ ਹੈਗੀਆਂ ਜਾਂ ਨੱਕ ਜਿਹੜਾ ਹੈਗਾ ਉਹਨੂੰ ਖੁੱਲ੍ਹਾ ਰੱਖਦਾ, ਭਾਵ ਜਨਤਾ ਨਾਲ ਜੁੜਿਆ ਰਹਿੰਦਾ, ਉਹਨਾਂ ਕੋਲ ਫੀਡਬੈਕ ਹੁੰਦੀ ਆ। ਇਹ ਕਿਉਂਕਿ ਪੁਰਾਣੇ ਤਜਰਬੇ ਹੁੰਦੇ ਇਹਨਾਂ ਦੇ, ਇਹ ਆਪਣੇ ਹਲਕੇ ਦੇ ਲੋਕਾਂ ਦੀ ਜਿਹੜੀ ਹੈਗੀ ਆ ਬਾਡੀ ਲੈਂਗੁਏਜ ਤੋਂ ਦੇਖ ਲੈਂਦੇ ਆ, ਰਿਸਪੌਂਸ ਤੋਂ ਦੇਖ ਲੈਂਦੇ, ਆਈਡੀਆ ਮੋਟੇ ਤੌਰ ਤੇ ਲੱਗ ਜਾਂਦਾ ਹੈ।
ਹੂੰ ਜੀ।
ਇਹ ਸਾਰੇ ਫੀਡਬੈਕ ਲੈਂਦੇ ਆ, ਆਪੋ ਆਪਣੇ ਯੂਨਿਟ ਤੋਂ ਫੀਡਬੈਕ ਲੈਂਦੇ ਆ।
ਹੂੰ
ਇਹਨਾਂ ਨੂੰ ਦੂਸਰੇ ਜਿਹੜਾ ਆਪੋਜੀਸ਼ਨ ਵਾਲਾ ਹੁੰਦਾ ਉਹਦੀ ਬਾਡੀ ਲੈਂਗੁਏਜ ਤੋਂ ਪਤਾ ਲੱਗ ਜਾਂਦਾ, ਲੋਕਾਂ ਦੇ ਮੁੱਦਿਆਂ ਤੋਂ ਪਤਾ ਲੱਗ ਜਾਂਦਾ। ਹੁਣ ਮੰਨ ਲਓ ਫਾਰ ਐਗਜ਼ਾਮਪਲ ਫੂਲਪੁਰ ਸੀ ਇੱਕ ਜਗ੍ਹਾ ਜਿੱਥੇ ਰਾਹੁਲ ਗਾਂਧੀ ਔਰ ਅਖਿਲੇਸ਼ ਗਏ ਸੀਗੇ, ਤੇ ਉਹਦੇ ਵਿੱਚ ਇੰਨੀ ਜ਼ਿਆਦਾ ਜਨਤਾ ਆ ਗਈ ਕਿ ਉਹ ਸਟੇਜ ਤੇ ਜਿਹੜਾ ਸਟੇਜ ਦੇ ਵਿੱਚ ਬਫਰ ਜ਼ੋਨ ਬਣਿਆ ਹੁੰਦਾ ਵਾ, ਉੱਥੋਂ ਤੱਕ ਲੋਕੀ ਅਗਲੇ ਪਾਸੇ ਪਹੁੰਚ ਗਏ।
ਹੂੰ ਹੂੰ ਜੀ ਜੀ ਜੀ।
ਕੋਈ ਇਹਨਾਂ ਨੂੰ ਕੋਈ ਇਹਨਾਂ ਤੇ ਅਟੈਕ ਕਰਨ ਨਹੀਂ ਸੀ ਆਏ, ਜੋਸ਼ ਇੰਨਾ ਜ਼ਿਆਦਾ ਸੀਗਾ।
ਹੂੰ
ਤੇ ਜੇ ਹੁਣ ਫੂਲਪੁਰ ਦੇ ਵਿੱਚ ਵੀ ਆਖਣ ਵੀ ਫੂਲਪੁਰ ਦੇ ਵਿੱਚ Congress ਨਹੀਂ ਜਿੱਤ ਸਕਦੀ ਜਾਂ ਸਮਾਜਵਾਦੀ ਪਾਰਟੀ ਨਹੀਂ ਜਿੱਤ ਸਕਦੀ, ਉਹਦੇ ਤੇ ਮੀਨਿੰਗ ਹੋਰ ਹੋਣਗੇ। ਮੈਨੂੰ ਲੱਗਦਾ ਨਹੀਂ ਉਸ ਪਾਸੇ ਵੱਲ ਜਾਇਆ ਜਾਵੇ।
ਹੂੰ ਹੂੰ
BJP ਵੀ ਜਿੱਤੀ ਹੈ, ਮੁੱਦੇ ਸੀਗੇ, 2014 ਚ ਮੁੱਦਾ ਸੀਗਾ, 2019 ਚ ਮੁੱਦਾ ਸੀਗਾ। ਇਸ ਇਲੈਕਸ਼ਨ ਦੇ ਵਿੱਚ ਮੈਂ ਕੋਈ ਅਜਿਹਾ ਮੁੱਦਾ ਨਹੀਂ ਦੇਖ ਰਿਹਾ ਜਿਹੜਾ BJP ਦੀ ਫੇਵਰ 'ਚ ਜਾਂਦਾ ਹੋਵੇ।
ਹੂੰ ਹੂੰ
ਇਹਦਾ ਹਿੰਦੂਤਵ ਵਾਲਾ ਮੁੱਦਾ ਆਲਮੋਸਟ ਮਿਸਿੰਗ ਆ, ਲੋਕਾਂ ਨੂੰ ਰੋਟੀ ਰੋਜੀ ਚਾਹੀਦੀ ਆ।
ਹੂੰ
ਮੈਂ ਸੁਣਿਆ ਟੀਵੀ ਤੇ ਵੀ ਸੁਣਦਾ, ਜਦੋਂ ਮੰਦਿਰ ਦੀ ਗੱਲ ਕੀਤੀ ਆ, ਯੰਗ ਮੁੰਡੇ ਜਿਹੜੇ ਸੀ ਉਹ ਕਹਿੰਦੇ ਸੀ ਮੰਦਿਰ ਦੇ ਵਿੱਚ ਜਾਂ ਪੁਜਾਰੀ ਜਾਂਦਾ ਜਾਂ ਭਿਖਾਰੀ ਜਾਂਦਾ। ਇਹ ਕੋਈ ਕਹਿ ਸਕਦਾ, ਆਪਣੇ ਸੋਚ ਸਕਦਾ ਇਹ ਗੱਲ ਨੂੰ? ਇਹ ਯੂਪੀ ਦੇ ਜਿਹੜੇ ਖਾਸ ਕਰਕੇ ਜਵਾਨ ਆ ਉਹ ਇਹ ਗੱਲ ਕਹਿ ਰਹੇ ਆ, ਮੰਦਿਰ 'ਚ ਰੋਟੀ ਮਿਲੂਗੀ ਸਾਨੂੰ, ਸਾਨੂੰ ਰੋਟੀ ਚਾਹੀਦੀ ਆ, ਸਾਨੂੰ ਰੁਜ਼ਗਾਰ ਚਾਹੀਦਾ।
ਹੂੰ
ਮੈਨੂੰ ਤੇ ਇਹ ਵੀ ਲੱਗਦਾ ਵੀ ਜਿਹੜੀ ਫੈਜ਼ਾਬਾਦ ਵਾਲੀ ਸੀਟ ਹੈਗੀ ਆ, ਉਹ ਵੈਸੇ ਸ਼ੁਰੂ ਤੋਂ ਹੀ Ayodhya ਫੈਜ਼ਾਬਾਦ ਕਦੀ BJP ਨੇ ਬਹੁਤੀ ਵਾਰੀ ਨਹੀਂ ਜਿੱਤੀ। ਇਹ ਜਾਂ ਪਾਰਟੀ ਕੋ ਹੁੰਦੀ ਆ ਜਾਂ ਬੀਐਸਪੀ ਵਾਲੇ ਕੋ ਹੁੰਦੀ ਆ ਜਾਂ Congress ਕੋ ਹੁੰਦੀ ਆ, ਉਹ ਤਾਂ ਸਮੇਂ ਚਲੋ ਇਹਨਾਂ ਨੇ ਆਪਣਾ ਮੈਨੇਜ ਕਰ ਲਿਆ ਉਸ ਤਰੀਕੇ ਦੇ ਨਾਲ।
ਹੂੰ ਹੂੰ ਜੀ। ਹੂੰ
ਤਾਂ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਮੁੱਦੇ ਜ਼ਿਆਦਾ ਇੰਪੋਰਟੈਂਟ ਹੈ, ਇਸ ਕਰਕੇ ਉਹ ਕਹਿ ਰਹੇ ਆ, ਇਹਦਾ ਮਤਲਬ ਤਿਆਰੀ ਕਰ ਰਿਹਾ।
ਹੂੰ ਹੂੰ
ਤੁਸੀਂ ਤੁਹਾਡੀ ਤਿਆਰੀ ਵੀ ਜਿਹੜਾ ਤੁਹਾਡਾ ਅਗਲੇ ਪਾਸੇ ਪੋਲੀਟੀਕਲ ਅਪੋਨੈਂਟ ਹੈਗਾ ਵਾ, ਉਹਨੂੰ ਘੱਟੋ ਘੱਟ ਇੱਕ ਕਾਰਨ ਇਹ ਵੀ ਹੈਗਾ ਕਿ ਤੁਹਾਡਾ ਕੇਡਰ ਜਿਹੜਾ ਨਾ ਹੈਗਾ ਉਹ ਡੀਮੋਰਲਾਈਜ਼ ਨਾ ਹੋ ਜਾਏ।
ਹੂੰ
ਜਿੱਦਾਂ ਪਿਛਲੇ ਸਮੇਂ ਸੀਗੇ, 2019 ਦੇ ਵਿੱਚ ਕੋਈ ਨਹੀਂ ਘਰੋਂ ਬਾਹਰ ਹੀ ਨਹੀਂ ਸੀ ਗਿਆ, 2014 ਦੇ ਵਿੱਚ ਵੀ ਇਹੀ ਗੱਲ ਸੀਗੀ।
ਹੂੰ
ਹੁਣ ਦੁਬਾਰਾ ਰੀਸਰਜੈਂਸ ਜਿਹੜੀ ਹੈਗੀ ਹੈ, ਖਾਸ ਕਰਕੇ ਤੁਸੀਂ ਦੇਖੋ ਕਿ ਇਹ ਬਹੁਤ ਇੰਟਰਸਟਿੰਗ ਫਿਨੋਮਨਾ ਹੈਗਾ ਕਿ Congress ਪਾਰਟੀ ਵਾਲੇ ਪਾਸੇ ਜਿਹੜਾ ਮੁਸਲਿਮ ਭਾਈਚਾਰਾ ਸੀ, ਜਿਹੜਾ ਲੰਮੇ ਸਮੇਂ ਤੋਂ 35-40 ਸਾਲ ਤੋਂ ਇਹ ਪਿਛਾਂਹ ਹਟਿਆ ਸੀਗਾ, ਮਾਇਆਵਤੀ ਵਾਲੇ ਪਾਸੇ ਗਿਆ ਸੀ, ਸਮਾਜਵਾਦੀ ਵਾਲੇ ਪਾਸੇ ਗਿਆ ਸੀ ਜਾਂ ਹੋਰਨਾਂ ਪਾਰਟੀਆਂ ਵਾਲੇ ਪਾਸੇ ਗਿਆ ਸੀਗਾ, ਉਹ ਦੁਬਾਰਾ ਮੁਸਲਿਮ ਭਾਈਚਾਰਾ ਆ ਜਿਹੜਾ ਹੁਣ ਦੁਬਾਰਾ Congress ਦੇ ਨਾਲ ਨੈਸ਼ਨਲ ਅਲਾਈ ਬਣ ਰਿਹਾ।
ਹੂੰ ਜੀ ਜੀ।
ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਇੰਪੈਕਟ ਪਊਗਾ ਅਕ੍ਰੋਸ ਸੈਕਸ਼ਨ। ਉਹਨਾਂ ਦੇ ਉਹ ਸਹਿ ਸੁਭਾਅ ਜਿਹੜੀ ਆ, ਭਾਵੇਂ ਕਿ ਉੱਥੇ Congress ਦਾ ਕੈਂਡੀਡੇਟ ਨਹੀਂ ਲੜ ਰਿਹਾ, ਪਰ ਉਹ ਕਹਿੰਦੇ ਨਹੀਂ ਅਸੀਂ ਹੱਥ ਦੇ ਨਾਲ।
ਹੂੰ
ਉਹਦਾ ਕਾਰਨ ਇਹ ਹੈਗਾ ਕਿ ਜਿਸ ਕਿਸਮ ਦੇ ਮੁੱਦੇ ਰਾਹੁਲ ਗਾਂਧੀ ਨੇ ਉਠਾਏ ਆ ਜਾਂ ਜਿਸ ਕਿਸਮ ਦੇ ਉਹਨਾਂ ਮੁੱਦਿਆਂ ਦਾ ਜ਼ਮੀਨ ਦੇ ਉੱਤੇ ਜਿਹੜਾ ਅਸਰ ਹੋਇਆ, ਹੁਣ ਇਹ ਫਰਕ ਬਣਦਾ ਕਿ Congress ਪਾਰਟੀ ਆਪਣਾ ਢਾਂਚਾ, ਪਾਰਟੀ ਦੇ ਢਾਂਚੇ ਨੂੰ ਕਿੰਨਾ ਮਜ਼ਬੂਤ ਕਰਦੀ ਆ।
ਹੂੰ
ਮੈਂ ਤਾਂ ਇਹ ਕਹਿੰਦਾ ਵੀ ਜਿੰਨਾ ਉਹਦੇ ਵਿੱਚ ਪੁਰਾਣਾ ਜਿਹੜਾ ਹੈਗਾ ਦੂਸਰਾ ਸਮਾਨ ਆ ਜੋ ਸਾਰਾ ਬਾਹਰ ਨਿਕਲ ਜਾਂਦਾ, ਜਿੱਦਾਂ Punjab ਦੇ ਵਿੱਚ ਖਾਲੀ ਹੋਇਆ ਵਾ, ਤੇ ਇਹਦੇ ਨਾਲ ਨਵੇਂ ਲੋਕਾਂ ਨੂੰ ਹੋਰ ਮੌਕਾ ਮਿਲੂਗਾ।
ਪਰ ਨਵੇਂ ਲੋਕਾਂ ਨੂੰ ਬੜਾ ਮੌਕਾ ਮਿਲੂਗਾ ਤੇ ਇਹ Congress ਪਾਰਟੀ ਜਿਹੜੀ ਆ ਉਹ ਦੁਬਾਰਾ ਲੋਕਾਂ ਨਾਲ ਜੜ੍ਹਾਂ ਨਹੀਂ। ਮੈਂ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ, ਜਿਹੜੀ ਚੀਜ਼ ਮੈਂ ਆਪ ਵੇਖੀ ਆ ਕਿ ਮੁਸਲਮਾਨ ਭਾਈਚਾਰੇ ਦਾ ਵਾਪਸ ਇਸ ਪਾਸੇ ਲਾਉਣਾ, ਉਹ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਉਹੀ ਬਾਂਹ ਫੜਨ ਵਾਲੇ ਆ।
ਜੀ ਬਿਲਕੁਲ।
ਪਿਛਲੇ ਸਮੇਂ ਦੇ ਵਿੱਚ ਉਹਨਾਂ ਮੋਦੀ ਸਾਹਿਬ ਦੀਆਂ ਨੀਤੀਆਂ ਨੂੰ ਡਾਇਰੈਕਟਲੀ ਕਨਫਰੰਟ ਕੀਤਾ ਔਰ ਜਿਸ ਤਰੀਕੇ ਨਾਲ ਉਹ ਇਸ ਭਾਈਚਾਰੇ ਦੇ ਨਾਲ ਖੜੇ ਆ, ਖਾਸ ਕਰਕੇ ਮਿਨੋਰਟੀਜ਼ ਦੇ ਨਾਲ, ਤੇ BJP ਲਈ ਤੇ ਫਿਰ ਚੈਲੰਜ ਹੋਊਗਾ ਹੀ ਹੋਊਗਾ, ਕਿਉਂਕਿ BJP ਦਾ ਆਪਣਾ ਕੇਡਰ ਜਿਹੜਾ ਸੀ ਕਿਸਾਨ ਸੀਗਾ, ਕਿਸਾਨਾਂ ਦਾ ਜਿਹੜਾ ਫੈਮਿਲੀ ਸੀਗੀਆਂ, ਮਹਿੰਗਾਈ ਵਾਲੇ ਸੀਗੇ ਔਰ ਹੋਰ ਜਿਹੜੇ ਲੋਕ ਸੀਗੇ, ਉਹ ਹੌਲੀ ਹੌਲੀ ਜਿਹੜੇ ਆ ਪਿਛਾਂਹ ਹਟਣੇ ਸ਼ੁਰੂ ਕਰਕੇ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਹੈਗੀਆਂ ਕਿ ਸ਼ਹਿਰਾਂ ਦੇ ਵਿੱਚ ਬੈਠੇ ਆ ਗੁਜਰਾਤੀ ਜਿਹੜਾ ਖਾਸ ਕਰਕੇ ਉਹਨੂੰ ਕਿੱਦਾਂ ਸਟਰੈਂਥਨ ਹੋ ਰਿਹਾ, ਸਾਰਾ ਪੈਸਾ ਉਹਨਾਂ ਕੋਲ ਇਕੱਠਾ ਹੋ ਰਿਹਾ, ਲੋਕਾਂ ਦਾ ਜਿਹੜਾ ਹੈਗਾ ਉਹ ਉਹਨਾਂ ਨੂੰ ਗੱਲਾਂ ਬਾਤਾਂ ਨਾਲ ਕੰਮ ਚਲਾਇਆ ਜਾ ਰਿਹਾ, ਸਾਰੀਆਂ ਚੀਜ਼ਾਂ ਵਿਜ਼ੀਬਲ ਆ। ਔਰ ਇਹਨਾਂ ਗੱਲਾਂ ਸ਼ਾਇਦ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਹੈ ਜਾਂ ਜਿਹੜਾ ਇਸ ਕਿਸਮ ਦਾ ਮੀਡੀਆ ਹੈਗਾ ਤੁਹਾਡਾ ਜਿਹੜਾ ਲੋਕਾਂ ਨਾਲ ਜੁੜ ਕੇ ਕੰਮ ਕਰਦਾ ਵਾ, ਇਹ ਕਾਫੀ ਵੱਡੇ ਲੈਵਲ ਤੇ ਲੋਕਾਂ ਨੂੰ ਐਜੂਕੇਟ ਵੀ ਕਰਦਾ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਇਸ ਸਾਰੇ ਮਾਮਲੇ ਦੇ ਵਿੱਚ ਜਿਹੜਾ ਯੂਪੀ ਤੇ ਫੋਕਸ ਕੀਤਾ, ਕਿਉਂਕਿ ਯੂਪੀ ਦਾ ਇੱਕ ਵੱਡਾ ਫੈਸਲਾ ਹੀ ਅੱਗੇ ਡਿਪੈਂਡ ਕਰੇਗਾ ਕਿ ਦੇਸ਼ ਦੀ ਸੱਤਾ ਧਿਰ ਜਾਂ ਅਗਲੇ ਤਖਤ ਦਾ ਵਾਰਸ ਕੌਣ ਹੋਏਗਾ। ਖੈਰ, ਜਿਹੜੀ ਸਾਰੀ ਗੱਲਬਾਤ ਉਹ ਕੱਲ 11-12 ਵਜੇ ਤੱਕ ਖੁੱਲ੍ਹ ਕੇ ਸਾਹਮਣੇ ਆ ਜਾਏਗੀ। ਵੇਖਣਾ ਹੋਵੇਗਾ ਕਿ ਬਾਕੀ ਅਗਲੇ ਤਖਤ ਦਾ ਵਾਰਸ ਕੌਣ ਹੋਏਗਾ। ਸੋ ਡਾਕਟਰ ਸਾਹਿਬ, ਤੁਸੀਂ ਸਾਡੇ ਚੈਨਲ e-Mission Punjabi ਨਾਲ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
Thank you.
E-Mission Punjabi.